ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਅ, ਸਵੇਰ ਦਾ ਟਾਈਮ ਹੈ ਜੀ, ਪਰ ਵਿਸਾਖੀ ਨੂੰ ਮੀਂਹ ਪੈਣ ਕਰਕੇ ਜੀ ਇਹ ਕਣਕਾਂ ਦਾ ਕੰਮ ਹੋ ਗਿਆ ਜੀ ਲੇਟ, ਤੇ ਅੱਜ ਫੇਰ ਬੱਦਲਬਾਈ ਹੋਈ ਵੀ ਆ। ਅ, ਪਤਾ ਨਹੀਂ ਰੱਬ ਕਿਹੜੇ ਰੰਗਾਂ 'ਚ ਰਾਜੀ, ਫਸਲ ਵੱਢਣ ਦਊਗਾ ਕਿ ਨਹੀਂ ਦਊਗਾ, ਇਹ ਤਾਂ ਹੁਣ ਵਾਹਿਗੁਰੂ ਹੀ ਜਾਣਦਾ। ਪਰ ਨੱਠ ਭੱਜ ਸਾਰੇ ਜ਼ਿਮੀਂਦਾਰਾਂ ਨੂੰ ਪਈ ਹੋਈ ਹੈ ਵੀ ਜਿਨ੍ਹਾਂ ਦੀਆਂ ਫਸਲਾਂ ਇਸ ਟਾਈਮ ਪ੍ਰੋਪਰ ਵੱਢਣ ਦੇ ਉਹਦੇ ਪਰ ਆਈ ਹੋਏ ਆ। ਕੋਈ ਮਸ਼ੀਨ ਵਾਲਾ ਕੋਲ ਨੂੰ ਭੱਜ ਰਿਹਾ, ਕੋਈ ਲੇਬਰ ਵਾਲਾ ਕੋਲ ਨੂੰ ਭੱਜ ਰਿਹਾ ਵੀ ਕੰਮ ਹੋ ਜਾਵੇ। ਪਰ ਕੰਮ ਚੱਲਣਾ ਹੌਲੀ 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 ਹੌਲੀ, ਲਾਈਨ ਵਾਈਜ਼ ਲਾਈਨ ਕੰਮ ਚੱਲਣਾ। ਤੇ ਚਲੋ ਅਰਦਾਸ ਆ ਵਾਹਿਗੁਰੂ ਅੱਗੇ ਵੀ ਭਾਈ ਜਿਹਨੇ ਜਿਹਨੇ ਜੋ ਜੋ ਦਾਣਾ ਬੀਜਿਆ ਵਾ ਭਾਈ ਆਪਣਾ ਉਹ ਵੱਢ ਹੋਵੇ ਸਹੀ ਸਲਾਮਤ, ਉਹਨਾਂ ਨੂੰ ਜਿਹੜੀਆਂ ਉਹਨਾਂ ਦੀਆਂ ਰਿਕੁਆਇਰਮੈਂਟ ਆ ਉਹਦੇ ਨਾਲ ਪੂਰੀਆਂ ਹੋਣ। ਤੇ ਅੱਜ ਨਿਆਣੇ ਹੋ ਗਏ ਜੀ ਤਿਆਰ, ਨਿਆਣਿਆਂ ਦੇ ਨਾਲ ਸਿਆਣੇ ਵੀ ਹੋ ਗਏ ਤਿਆਰ। ਜਿਹੜੀ ਸਾਡੀ ਭੈਣ ਆਈ ਵੀ ਸੀ ਮਨਦੀਪ, ਉਹ ਸਾਜਰੇ ਦੀ ਅੱਜ ਤਿਆਰ ਹੋਈ ਵੀ ਆ। ਉਹਨੇ ਮਨ ਆਪਣਾ ਚੱਕਿਆ ਵਾ ਵੀ ਅੱਜ ਮੈਂ ਜਾਣਾ ਜਾਣਾ ਜਾਣਾ। ਕਹਿੰਦੀ ਜਾਂ ਰੀਤ ਨੂੰ ਛੱਡਣ ਜਾਊਂਗਾ ਨਾ ਤੂੰ ਵੀ ਜਦੇ ਮੈਨੂੰ ਵੀ ਬੱਸ ਚੜ੍ਹਾਏ। ਤੇ ਹੁਣ ਮਹਾ ਕਿੱਦਾਂ ਅਟਕਾਵਾਂ ਭੈਣ ਨੂੰ, ਮੰਨਦੀ ਨਹੀਂ ਹੈਗੀ, ਕਹਿੰਦੀ ਜਾਣਾ। ਮੈਂ ਕਿਹਾ ਚੱਲ ਕੋਈ ਨਹੀਂ। ਜਿਹੜਾ ਉਹਨਾਂ ਦਾ ਨੈਣਾ ਦੇਵੀ ਵਾਲਾ ਟੂਰ ਸੀ ਵੀ ਉਹ ਅਹ, ਕੁਛ ਕੰਮਾਂ ਕਾਰਾਂ 'ਚ ਉਲਝੇ ਹੋਏ, ਨਹੀਂ ਤਾਂ ਉੱਥੇ ਵੀ ਭੈਣ ਨੂੰ ਘੁਮਾ ਲਿਆਉਣਾ ਸੀ, ਕੋਈ ਦਿੱਕਤ ਨਹੀਂ ਸੀ। ਚਲੋ ਨੈਕਸਟ ਟਾਈਮ ਸਹੀ, ਅਹ, ਜਦੋਂ ਵਾਹਿਗੁਰੂ ਨੇ ਸਬੱਬ ਬਖਸ਼ਿਆ ਤਾਂ ਜ਼ਰੂਰ ਘੁਮਾ ਕੇ ਲਿਆਵਾਂਗੇ। ਤੇ ਹੁਣ ਨਿਆਣੇ ਤਿਆਰ ਆ, ਭੈਣ ਵੀ ਤਿਆਰ ਆ, ਤੇ ਹੁਣ ਮੈਂ ਚੱਲਦਾ ਜੀ ਅੰਦਰ ਨੂੰ, ਕਰਾਉਂਦਾ ਉਹਨਾਂ ਨਾਲ ਤੁਹਾਡੀ ਮੁਲਾਕਾਤ। ਅਹ ਤੁਸੀਂ ਬਲੌਗ ਦੇ ਨਾਲ ਬਣੇ ਰਹੋ।
ਸਤਿ ਸ਼੍ਰੀ ਅਕਾਲ ਬੁਲਾ ਦੇ ਬੱਬੂ।
ਚੱਲ ਬੋਲ, ਸਤਿ ਸ਼੍ਰੀ ਅਕਾਲ ਜੀ।
ਬੁਲਾ ਦੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੋਲ ਮੇਰੇ ਬੋਲ ਤਾਂ ਸਤਿ ਸ਼੍ਰੀ ਅਕਾਲ।
ਹਾਂ।
ਬੋਲ ਸਤਿ ਸ਼੍ਰੀ ਅਕਾਲ ਚੁੱਪ।
ਨਾ, ਇਹ ਜ਼ਿਆਦਾ ਚੌੜ ਕਰੀ ਜਾਂਦੀ ਹੈ ਹੁਣ। ਹੋ ਲਓ ਇੱਧਰ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਭੈਣ, ਸਾਡੀ ਸੇਵਾ 'ਚ ਕੋਈ ਕਸਰ ਰਹਿ ਗਈ? ਪਰ ਸੇਵਾ ਤਾਂ ਤਾਂ ਹੀ ਕਰੀ ਸਾਡੀ, ਅਸੀਂ ਤਾਂ ਤੇਰੀ ਕਰੀ ਨਹੀਂ। ਰੋਜ਼ ਇੱਕ ਤੇ ਇੱਕ ਪਕਵਾਨ।
ਨਹੀਂ ਨਹੀਂ ਵੀਰੇ, ਵੀ ਹੁਣ ਜਾਣਾ ਵੀ ਆ, ਕਿੰਨੇ ਦਿਨ ਹੋ ਗਏ।
ਹਾਂ।
ਅੱਜ ਛੇਵਾਂ ਦਿਨ ਹੋ ਗਿਆ।
ਹਾਂ।
ਜਾਈਏ ਘਰ ਨੂੰ।
ਹੈ ਨਾ?
ਛੇਵਾਂ ਦਿਨ ਹੀ ਹੋਇਆ ਹਜੇ, ਮੈਂ
ਹੋਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦਾ ਪੰਜਵਾਂ ਹੀ।
ਮੈਂ ਤਾਂ ਦੀਦੀ ਨੂੰ ਕਿਹਾ, ਮੈਂ ਕਿਹਾ ਇੱਕ ਅੱਧਾ ਦਿਨ ਹੋਰ ਲਾ ਜਾਓ ਬਈ। ਭੈਣ ਕਹਿੰਦੀ ਮੈਂ ਤਾਂ ਦੋ ਦਿਨ ਖਾਤਰ ਆਈ ਸੀ ਵੀ ਫੇਰ ਵੀ ਤੁਹਾਡੇ ਕੋਲ ਫਾਲਤੂ ਲਾ ਚੱਲੇ।
ਹਾਂ,
ਚਲੋ ਮੈਂ
ਮੈਨੂੰ ਤਾਂ ਐਂ ਲੱਗਦਾ ਵੀ ਜੇ ਇਕੱਲੇ ਆਈ ਆ ਯਾਰ।
ਮੈਨੂੰ ਤਾਂ ਆਪ ਆਇਓ ਫੀਲ ਹੁੰਦਾ, ਸੱਚੀ ਗੱਲ ਹੈ। ਮੈਂ ਕੱਲ ਵੀ ਕਹਿ ਰਹੀ ਸੀ, ਮੈਂ ਕਿਹਾ ਦੀਦੀ ਮੈਨੂੰ ਤਾਂ ਐਂ ਲੱਗਦਾ ਮੈਂ
ਹਾਂ
ਬੱਬੂ ਕੀ ਲੈਣਾ?
ਇੱਕ ਦੋ ਕੁ ਦਿਨ ਤੇ ਹੀ ਆਈ ਹਾਂ।
ਹਾਂ
ਕਹਿੰਦੀ ਮੈਨੂੰ ਛੇ ਦਿਨ ਹੋ ਗਏ, ਛੇ ਦਿਨ।
ਉਹ ਤਾਂ ਪੈਂਦੇ ਨੇ ਜੰਨੀਆਂ।
ਬਈ ਬਾਕੀ ਤੁਹਾਨੂੰ ਪਤਾ ਹੀ ਆ ਵੀ ਧੀ ਭੈਣ ਪਿਆਰ ਦੀ ਭੁੱਖੀ ਹੁੰਦੀ ਆ,
ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ
ਹਾਂ
ਠੀਕ ਆ? ਕੋਈ ਕਿਸੇ ਦੇ ਦਿੱਤੇ ਲੱਤੇ ਤੇ ਰੱਜਦਾ ਨਹੀਂ, ਅਸੀਂ ਕਿਸੇ ਨੂੰ ਕਿਆ ਦੇਣਾ
ਹਾਂ।
ਅੰਦਰ ਜਾ ਕੇ ਉੱਥੇ।
ਬਈ। ਸੱਚ ਕਾ ਕਰ ਦੋ,
ਬੂਆ ਦਾ ਕਹਿਣਾ ਮੰਨਿਆ ਆਪਣੀ ਤਾਂ, ਬੂਆ ਨੇ ਕਿਹਾ ਅੰਦਰ ਜਾ ਕੇ ਫੇਰ ਆਈ ਸਤਿ ਸ੍ਰੀ ਅਕਾਲ ਬੁਲਾਉਣ। ਹੈਂਗੇ ਹੋ ਗਈ,
ਬੋਲੀ ਸਤਿ ਸ੍ਰੀ ਅਕਾਲ।
ਸੱਚ ਕਾ ਕਰੋ।
ਹੈਂਗੇ ਹੋ ਗਈ ਇਹਦਾ ਜੋ ਭਲੇ ਸੋ ਨਿਹਾਲ।
ਆ ਕਰ।
ਸਤਿ ਸ਼੍ਰੀ ਅਕਾਲ।
ਲੈ ਆ ਚਾਹੀਦੇ ਨੂੰ ਤਾਂ ਉਹ ਇਹ ਪੁੱਤ ਜੇ ਇਹਨੇ ਆ ਗੇਰ ਲੈਣਾ ਚਿੱਟੇ ਕੁੜਤੇ ਪਰ ਇਹਦੇ ਦਾਗ ਪੈ ਜਾਣਾ ਜਦੇ।
ਇਹ ਮੰਗਦੀ ਤੇ ਮੈਂ ਅੰਦਰ ਕੰਮ ਜਾ ਕਰਦੀ ਤੇ ਵਿੱਚ ਮੰਗਦੀ ਆ। ਨਹੀਂ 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 ਪੈਂਦਾ, ਹਾਂ ਆ ਲੈਣ ਦੇ ਦੋ।
ਇਹਦੇ ਚ ਤਾਂ ਰਸ ਜਾ ਬਹੁਤ ਆਉਂਦਾ ਨਾ।
ਹਾਂ
ਬੱਬੂ ਲੈ,
ਉਹ
ਨਹੀਂ ਨਹੀਂ ਭੈਣ, ਅਸੀਂ ਨਹੀਂ, ਅਸੀਂ ਕੁਝ ਨਹੀਂ ਲੈਣਾ, ਤੈਂ ਬਹੁਤ ਕੁਝ ਦੇਤਾ ਲੈ, ਪਿਆਰ ਦੇ ਦੇ ਜਵਾਕਾਂ ਨੂੰ।
ਬੂਆ ਚੱਲੀ ਆ। ਨਹੀਂ, ਜਵਾਕਾਂ ਨੂੰ ਤਾਂ ਪਿਆਰ ਦੇਣੇ ਆ। ਗੀਜੇ ਚ ਪਾ ਦੇ, ਗੀਜੇ ਚ ਪਾ ਦੇ।
ਆਹ ਦੇ ਕਹਿੰਦੀ ਦੂਆ ਦੇ ਦੇ।
ਕਹਿੰਦੀ ਅੱਛਾ ਆ ਦੋ ਲੈ ਲੈ ਫੜ, ਮੈਂ ਵੀ ਖਾ ਲੂੰ।
ਚੱਲ ਆ ਦੋ ਲੈ ਲੈ ਇਕੱਠੇ। ਹੁਣ ਤੂੰ ਭੈਣ ਜਾਏਂਗੀ, ਸੋਹਣੀ ਤੇਰੇ ਘਰ ਰੌਣਕ ਲੱਗੀ ਹੋਈ ਤੇ ਸਾਡੀ ਲੜਾਈ ਪੜ੍ਹਾਈ ਦੇ ਵਿੱਚ ਤੂੰ ਫੈਸਲਾ ਕਰਾ ਦਿੰਦੀ ਮੇਰੇ ਅਸਲ ਦੇ ਵਿੱਚ।
ਹੋਰ
ਹੁਣ ਉਹ ਫੇਰ ਲੜੀ ਵੀ ਅੱਜ ਮੇਰੇ ਨਾਲ, ਹੁਣ ਫੈਸਲਾ ਨਹੀਂ ਹੋਣਾ।
ਓਏ ਉਹਨੂੰ ਉੱਥੇ ਲੈ ਜਾ, ਭੰਬਰੀ ਲੈ ਜਾ, ਉਹਨੇ ਆਪੀ ਮਾਂ ਮੰਨ ਜਾਣਾ।
ਹਾਂ
ਮੈਂ ਤਾਂ ਕਹਿੰਦੀ ਮੈਨੂੰ ਉੱਥੇ ਚੜਾ ਦੇ, ਉਹਨੇ ਗੁਰਦੁਆਰੇ ਦਰਸ਼ਨ ਕਰ ਲੂ, ਨਾਲੇ ਮੰਨ ਜਾਣਾ ਨੇ।
ਨਹੀਂ ਇਹ ਗੱਲ ਹੁਣ ਹੁਣ ਲੋਟ ਨਹੀਂ ਆਉਣੀ ਕਹਾਣੀ। ਆ ਮੇਰੇ ਲਾ ਕਿਆ ਕਰੀ ਜਾਂਦੀ ਆ, ਦਾ ਜਾੜਾਂ 'ਚ ਲੱਗੇ ਤੇਰੇ ਕੀੜੇ, ਕੀੜੇ ਲੱਗੇ ਪਏ ਜਾੜਾਂ 'ਚ, ਪਤਾ ਦੋ ਤਿੰਨ ਕੀੜੇ ਲੱਗੇ ਪਏ, ਇੱਕ ਨਾ ਅੱਧਾ ਟੁੱਟ ਜਾਣਾ ਪੁੱਤ ਡਸੀ ਨੇ।
ਓਏ ਓਏ, ਤਣੀ ਟੁੱਟ ਜੂਗੀ।
ਅੱਜ ਇਹਦੇ ਪਟਕਾ ਨਵਾਂ ਬੰਨਿਆ ਵਾ ਲੱਗਦਾ ਮੈਨੂੰ, ਤਾਂ ਹੀ ਕੁਛ ਹੋਰ ਹੋਰ ਸੈੱਟ ਨਹੀਂ ਆਇਆ।
ਹਾਂ ਨਵਾਂ ਉਹ ਸੈੱਟ ਨਹੀਂ ਆਇਆ ਨਾ ਹਲੇ, ਧੋਤਾ ਨਹੀਂ ਹੋਇਆ, ਧੋਤਾ ਨਹੀਂ ਹੋਇਆ ਹਲੇ।
ਥੁੱਕ ਦੇ ਥੁੱਕ ਦੇ। ਚਲੋ ਹੁਣ ਉਧਰ ਸਾਡਾ ਪੁਲਿਸ ਆ, ਸਾਡਾ ਭਾਣਜਾ ਵੀ ਫੋਨ ਕਰੀ ਜਾਂਦਾ ਭੈਣ ਨੂੰ ਵੀ ਮੰਮਾ ਤੁਸੀਂ ਦੋ ਦਿਨ ਕਹਿ ਕੇ ਗਏ ਸੀ।
ਉਹੀ ਆ ਵੀ ਚਲੋ ਭੈਣ ਫੇਰ ਆ ਜੂਗੀ। ਅਸਲ ਵਿੱਚ ਮੈਂ ਉਹੀ ਗੱਲ ਕਹਿਣ ਲੱਗੀ ਸੀ ਬਈ ਭੈਣਾਂ ਪਿਆਰ ਦੀਆਂ ਭੁੱਖੀਆਂ ਹੁੰਦੀਆਂ ਹਨਾ, ਭੈਣਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੁੰਦੀ।
ਹਾਂ
ਉਹਨਾਂ ਨੂੰ ਐ ਹੁੰਦਾ ਵੀ ਸਾਨੂੰ ਕੋਈ ਇੱਜ਼ਤ ਨਾਲ ਬੁਲਾਵੇ, ਇੱਜ਼ਤ ਨਾਲ ਰਹੀਏ ਅਸੀਂ, ਭਾਵੇਂ ਪੇਕੇ ਘਰ ਨੂਨ ਨਾਲ ਰੋਟੀ ਖਾਈ ਜਾਵੇ ਧੀ ਪੁੱਤ, ਮੰਨ ਕੇ ਚੱਲੀਏ ਉੱਥੇ ਦਿਲ ਲੱਗ ਜਾਂਦਾ ਜਿੱਥੇ ਮੋਹ
ਹਾਂ ਹਾਂ।
ਉਹ ਤਾਂ ਬਥੇਰਾ ਟੂਰ ਕੱਢ ਲਿਆ।
ਮੁਹੱਬਤ ਹੋਵੇ। ਹਾਂ ਬਈ
ਟੂਰ ਨੂਣ ਨਾਲ ਤਾਂ ਰੋਟੀ ਖਾਧੀ ਨਹੀਂ ਹੈਗੀ, ਭੈਣ ਨੇ ਤਾਂ ਇੱਕ ਤੇ ਇੱਕ ਪਕਵਾਨ ਪਕਾਇਆ ਇਹਨੇ, ਨਾਲੇ ਖਲਾਇਆ ਨਾਲੇ ਖਾਧਾ।
ਗੱਲ ਕਰੀ, ਗੱਲ ਕਰੀ। ਭੈਣ ਨੇ ਬਣਾਇਆ, ਅਸੀਂ ਤਾਂ ਕਿਆ ਬਣਾਇਆ। ਲਿਆਓ ਤੁਹਾਨੂੰ ਆ ਬਣਾਵਾ, ਲਿਆਓ ਤੁਹਾਨੂੰ ਆ ਬਣਾਵਾ।
ਉਹ ਭੈਣ ਕਹੀ ਜਾਂਦੀ ਵਜਨ ਘਟਾ ਲਓ, ਵਜਨ ਘਟਾਉਣ ਵਾਲਾ ਕੰਮ ਕੋਈ ਕਰਿਆ ਭੈਣ ਨੇ? ਕਿਤੇ ਕਿਹਾ ਵੀ ਨਹੀਂ ਵੀ ਚਟਣੀ ਨਾਲ ਬਣਾ ਲੈਂਦੇ ਅੱਜ।
ਭੈਣ ਆਪਣਾ ਵਜਨ, ਆਪਣਾ ਵਜਨ ਭੈਣ ਘਟਾਉਂਦੀ ਆ, ਆਪਣਾ ਵਧਾਉਂਦੀ ਆ।
ਹਾਂ
ਨਹੀਂ ਨਹੀਂ, ਜਿਹੜੇ ਉਹ ਸੈਂਡਵਿਚ ਖਵਾਏ ਨੇ ਉਹ ਤਾਂ ਉਹ ਤਾਂ ਮੈਂ ਹਲਕੇ ਵਾਸਤੇ ਨੇ, ਉਹ ਤਾਂ ਕੋਈ ਉਹ ਨਹੀਂ ਹੈਗਾ ਉਹਦੇ ਚ, ਉਹ ਤਾਂ ਸਬਜ਼ੀਆਂ ਸੁਬਜ਼ੀਆਂ ਨੇ ਕੱਚੀਆਂ
ਹਾਂ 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 ਹਾਂ, ਮਜ਼ਾਕ ਕਰਦੀ ਬਸ।
ਉਹ ਨਾ
ਕੱਚੀਆਂ
ਚੱਲ ਕੋਈ ਨਾ।
ਨਾ ਚੱਲ ਕੋ ਜੇ
ਆ ਤੁਹਾਡੇ ਜਿਹੜੇ ਧਾਰ ਸੁਧਾਰ ਦਾ ਲੱਤਾਂ ਧੁੱਪਾਂ ਨੇ ਉਹੀ ਕੋਈ ਨਾ।
ਲੈ
ਆਹ ਤੁਹਾਡਾ ਕੋਈ ਨਾ, ਜਦ ਤੈਂ ਦੇਣੇ ਨੀ ਲੱਗੀ ਦਿੱਤੀ ਅਸੀਂ ਵੀ ਦੇਤਾ।
ਇਹ ਕਰ ਹੁਣ ਸੂਟ ਤਾਂ ਲੈਦਾ ਵੀਰੇ ਨੇ। ਲੈ ਫੇਰ ਕੀ ਹੋ ਗਿਆ?
ਕੋਈ ਨਾ, ਕੋਈ ਨਾ, ਕੋਈ ਬਹੁਤੇ ਨਹੀਂ ਹੈਗੇ।
ਇੱਕ ਉਧਰ ਲਿਆ ਤੇ ਇੱਕ ਉਧਰ ਲਿਆ, ਦੇਖੋ ਕਿੰਨੇ ਪੈਸੇ।
ਕੋਈ ਨਾ, ਕੋਈ ਕੋਈ ਨੀ ਭੈਣੇ, ਇਹ ਸੰਦੀਪ ਭੈਣ ਨੂੰ ਮਿਲ ਲੈ।
ਹੱਸਦਿਆਂ ਦੇ ਹੱਸਦਿਆਂ ਦੇ ਘਰ ਵੱਸਦੇ, ਹੱਸਦਿਆਂ ਦੇ ਘਰ ਵੱਸਦੇ। ਕੈਮਰੇ ਤੇ ਬਿਨਾਂ ਮਿਲਿਆ, ਜਾਓ ਜਾਓ।
ਪੁੱਛ ਬੂਆ ਨੂੰ ਕਿ ਫੇਰ ਆ ਜੂਗੇ?
ਹੈ ਹਾਂ, ਤੂੰ ਆਵੇਂਗੀ ਹੁਣ ਛੁੱਟੀ ਜੂਨ ਚ ਮੇਰੇ ਕੋਲ?
ਕਹ ਹਾਂਜੀ।
ਹੈ ਕਰਨ ਵੀਰੇ ਨੂੰ ਲੈ ਕੇ
ਲੈ
ਲੈ
ਕਿਉਂ ਆਉਣਾ ਨੀ ਮੇਰੇ ਕੋਲ?
ਬੂਆ ਕੋ ਜਾਣਾ ਨਹੀਂ ਦਿਖਾ ਤੇ
ਸਿੰਮੂ ਵੀਰੇ ਟੌਫੀਆਂ ਦਊਗਾ।
ਐਨੂੰ ਬੂਆ ਨੇ ਕਿਹੜਾ ਇਹਨੂੰ ਘੁਮਾਇਆ, ਇਹਨੂੰ ਤਾਂ ਉੱਥੇ ਏਸੀ 'ਚ ਬੰਦ ਕਰਕੇ ਪਾਤਾ ਬਸ।
ਕਹਿ ਕਮਾਊਗੀ ਬੂਆ।
ਕਿ ਦੇਖੀ ਜਾ ਟੈਬ ਦੇਖੀ ਗਈ ਪਈ ਉੱਥੇ।
ਕਰਨ ਕਹਿੰਦਾ ਮੈਂ ਆਉਂਗਾ, ਕਰਨ ਕਹਿੰਦਾ ਮੇਰੀ ਬੂਆ
ਕਰਨ ਕਹਿੰਦਾ ਬੂਆ ਨੂੰ ਮੈਂ ਆਉਂਗਾ ਮਿਲਣ, ਕਹਿੰਦਾ ਬੂਆ ਛੁੱਟੀਆਂ ਛੁੱਟੀਆਂ 'ਚ ਮੈਂ ਆਉਂਗਾ ਤੇਰੇ ਕੋਲ।
ਹਾਂ ਉੱਥੇ ਪੁੱਤ, ਉੱਥੇ ਦਾ ਬੰਦ ਹੋਣ ਵਾਲਾ ਕੰਮ ਹੈ।
ਬੰਦ ਹੋਣਾ ਕੰਮ।
ਹਾਂ ਗਰਮੀ ਬਹੁਤ ਆ ਉੱਥੇ।
ਜੰਗਲ।
ਹਾਂ ਪੁੱਤ, ਜੰਗਲ ਕਿਹੜਾ ਜੰਗਲ?
ਜੰਗਲ।
ਜੰਗਲ ਆ ਕਹਿੰਦੀ ਉੱਥੇ।
ਕਿਤੇ ਉਹ ਤਾਂ ਉੱਥੇ ਨਾ- ਉੱਥੇ ਨਾਨਕੇ ਜੰਗਲ ਸੀ, ਆਪਾਂ ਗਏ ਸੀ।
ਨਾਨਕਿਆਂ ਦਾ ਦਿਲ ਲੱਗਦਾ
ਜੋੜ ਜੀ ਹੈ ਨਾ
ਹੋ ਉੱਥੇ ਦਾ ਪੂਰਾ ਦਿਲ ਲੱਗਦਾ।
ਚੱਲ ਕੋਈ ਨਾ ਭੈਣ, ਜਦ ਫੇਰ ਆਉਂਗੇ ਆਪਾਂ ਫੇਰ ਚੱਲਾਂਗੇ।
ਹੂੰ
ਤੇਰੇ ਸਕੂਲ ਕੋਲ ਵੀ ਜੰਗਲ ਹੈ ਨਾ?
ਹਾਏ ਕਿੰਨੇ ਮੌਂਕੀ ਕਿੱਥੇ ਮਿਲਿਆ ਤਾਂ ਤੈਨੂੰ ਕੱਲ? ਕਿੱਥੇ ਮਿਲਿਆ ਤਾਂ ਮੌਂਕੀ?
ਸਾਨੂੰ ਨਹੀਂ, ਸਾਨੂੰ ਉੱਥੇ ਮਿਲੇ ਸੀ ਹੈ ਨਾ ਬਾਂਦਰ, ਆਪਾਂ ਨੂੰ ਉੱਥੇ ਮਿਲੇ ਸੀ ਨਾ ਜੋੜ ਜੀ ਹੈ ਨਾ ਲੰਗੂਰ ਹੈ ਨਾ।
ਨਹਿਰ ਪਰ ਲੰਗੂਰ ਤੇ ਉਹਦਾ।
ਉਹਨੇ ਜਦ ਮਾਰੀ ਆ ਕੇ ਡਿੰਪਲ ਨੇ ਅ, ਡਲੀ, ਉਹ ਤਾਂ ਭੱਜ ਗਏ ਸਾਰੇ, ਅਸੀਂ ਤਾਂ ਡਰਦੀਆਂ ਰਹਿ ਗਈਆਂ ਹੈ ਨਾ।
ਹਾਂ
ਕਿਵੇਂ ਬੈਠੇ ਸੀ ਦਰਖਤਾਂ ਦੇ ਝੁੰਬੜੇ।
ਬੂਆ ਜੀ ਨੂੰ ਐ ਕਹਿ ਕੇ ਬੂਆ ਜੀ ਫੇਰ ਆ ਜਿਓ।
ਮੈਂ ਨਹੀਂ ਕਹਿਣਾ, ਜਾਂ ਕੈਮਰੇ ਨੂੰ ਦੇਖ ਕੇ ਜਗਦੀ ਆ, ਉਹ ਤਾਂ ਬਥੇਰੀਆਂ ਗੱਲਾਂ ਮਾਰਦੀ ਆ।
ਹਾਂ ਉਹ ਤਾਂ ਮੇਰਾ ਕਰਦੀ ਆ।
ਹੂੰ ਚਲੋ ਟਾਈਮ ਹੋ ਗਿਆ।
ਚਲੋ ਵੀ ਚਲੋ ਫਿਰ, ਚਲੋ ਚਲੋ।
ਚੱਲ
ਲੋ ਵਾਹਿਗੁਰੂ ਤੁਹਾਨੂੰ ਦੇ ਉੱਤੇ ਮੁੱਕਾ ਕਾਤੇ ਮਾਰਿਆ।
ਚਲੋ ਵੀ ਬੈ- ਆਪਣੇ ਆਪਣੇ ਬੈਗ ਚੱਕੋ, ਠੀਕ ਆ ਭਾਬੀ?
ਚੱਲ ਭੈਣ ਫੇਰ ਆਈ ਹੈ ਮਾਰੀ ਫੇਰ।
ਆਪਣੇ ਆਪਣੇ ਬੈਗ ਚੱਕੋ, ਠੀਕ ਆ?
ਹਾਂ
ਚਲੋ ਵੀ ਜਵਾਕੋ, ਬੈਗ ਚੱਕੋ ਆਪਣੇ ਆਪਣੇ।
ਠੀਕ ਆ ਠੀਕ ਹੈ ਭਾਬੀ।
ਚੱਕ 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 ਪੁੱਤ, ਬੈਗ ਚੱਕ। ਉਹ ਤੇਰੀ ਆਏ ਹਾਏ, ਵੈਰੀ ਗੁੱਡ।
ਬਾਏ
ਉਧਰ ਮੇਰੇ ਕੋਲ ਨੂੰ ਕਾਹਨੂੰ ਜਾਂਦੀ ਇਹਨੂੰ?
ਰੀਤ ਬਾਏ ਕਰ।
ਇਹਦਾ ਦਿਲ ਘਟਣ ਲੱਗ ਗਿਆ ਹੁਣ, ਸਵਾਰ ਕੇ ਬਾਅਦ ਜੇ ਕਰਦੀ ਨਹੀਂ ਹੈਗੀ ਉੱਕਣਾ ਜਿੱਕਣਾ ਕਰਨੀ ਚਾਹੀਦੀ ਤੀ। ਹਾਂ
ਬਾਹਾਂ ਮੋੜ ਲਓ।
ਹਾਂ ਤੂੰ ਵੀ ਲੇਟ ਆ, ਤੇਰੀ ਬੈਲਟ ਹਾਂ ਲਾਉਂਦੇ ਨਹੀਂ।
ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਚਲੋ
ਚਲੋ ਚਾ ਆ ਚੱਕ ਲਓ ਬੈਗ, ਚੱਕੋ ਭੈਣ ਦਾ।
ਬਾਏ
ਚਲੋ ਤੁਸੀਂ।
ਭਾਬੀ ਨੂੰ ਤਾਂ ਤੈਨੂੰ ਚੱਕਿਆ ਜਾਊ, ਭਾਰੀ ਆ ਇਹ ਵੀਰੇ, ਤੈਨੂੰ ਚੱਕਣਾ ਪਊ।
ਬਾਏ। ਨਾ ਕੋ
ਨਾ ਨਾ ਭਾਬੀ ਨੂੰ ਤੁਸੀਂ ਘੱਟ ਸਮਝਦੇ ਆ।
ਆ ਭਾਰੀ ਆ।
ਭਾਬੀ ਉਹ ਤਾਂ ਵਜਨ ਚੱਕਦੀ ਦੀ ਕੁਆਂਟਲ ਕੁਆਂਟਲ।
ਆ ਜਾਓ ਛੁੱਟੀਆਂ।
ਹਾਂ
ਹਾਂ
ਆ ਜਾ ਆ ਜਾ ਆ ਜਾ, ਛੇਤੀ ਆ ਜਾ ਥੱਲੇ ਨੂੰ। ਹਾਂ ਪੁੱਤ, ਕਿਆ ਕਰ ਦੋ?
ਚਲੋ ਵੀ
ਬੈਗ ਲੈ।
ਮੈਂ
ਬੈਗ ਫੜ ਲੈ ਜਾ।
ਅੱਛਾ
ਲੈਣੀ ਆ, ਚੱਲ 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 ਪੁੱਤਰ ਚੱਲ। ਨਹੀਂ ਮੈਂ ਫੜ ਲਿਆ।
ਨਾ ਨਾ ਮੈਨੂੰ ਫੜਾਓ ਜੀ। ਅੱਛਾ ਕਰਨ ਆ ਭੂਆ ਤੈਨੂੰ ਨਹੀਂ ਫੜਾਉਣਾ ਹੈਗਾ, ਕਰਨ ਫੜੂਗਾ।
ਭੂਆ ਨਾਲ ਦੇ।
ਮੈਂ ਵੀ ਇਹਦੇ ਅੱਜ ਸਕੂਲ ਜਾਣਾ ਪੜਨ।
ਹਾਂ ਕਾਤਲ ਜਾਣੀ ਨਹੀਂ ਕਿਉਂ? ਹੋ ਕਾ ਮੈਡਮ ਮਾਰੂਗੀ।
ਉਹ।
ਹਾਂ, ਮੈਡਮ ਮਾਰੂਗੀ, ਪਿਆ ਰਹਿਣ ਦੇ।
ਕਰਨ ਹੌਲੀ ਹੌਲੀ ਉਹਨੂੰ ਸੁੱਟਣਾ ਨਹੀਂ। ਚਲੋ ਪੁੱਤ, ਚਲੋ ਉਤਰੋ।
ਆ ਗੇਟ ਤਾਂ ਅੰਦਰ ਚੱਲ।
ਚੱਲ ਕਰਨ ਉਤਰ।
ਆਇਆ ਉਤਰਿਆ ਹੋਇਆ। ਹੌਲੀ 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 ਕਰਨ, ਚਾਬੀ ਚੱਕ ਗੱਡੀ ਦੇ ਅੰਦਰ।
ਪਹਿਲੇ ਟੱਕਣ ਦੇ ਕਰੇ ਬੋਤਲ ਵਿੱਚ ਮਾਰ ਬੋਤਲ ਇੱਧਰ।
ਕਿਆ ਕਰਾਂ? ਵਿੱਚੇ ਪਾਈ ਵੀ ਕਿੱਕਣਾ ਪੈਣੀ ਆ ਗੱਡੀ ਦੀ?
ਚਾਬੀ ਕਿੱਧਰ ਆ?
ਕਿੱਥੇ ਹੁੰਦੀ ਹੈ ਚਾਬੀ? ਨਹੀਂ ਪੁੱਤ, ਉਹ ਬੂਜੀ ਨੂੰ ਵੀ ਤਾਂ ਛੱਡ ਕੇ ਆਉਣਾ ਉੱਧਰ। ਮੋਟਰਸਾਈਕਲ ਪਰ ਕਿੱਥੇ ਜਾਏਂਗਾ ਤੂੰ? ਹੋ ਕਿਆ ਕਹਿੰਦਾ? ਬੂਜੀ ਨੇ ਅੱਜ ਜਾਣਾ। ਉਹ ਤੇਰਾ ਮੋਟਰਸਾਈਕਲ ਤਾਂ ਹੈ ਨਹੀਂ, ਪਾਪਾ ਲੈ ਕੇ ਵੇ ਪੁੱਤ।
ਕਰਨ ਨੇ ਕਾਹਤੇ ਆਣਾ?
ਐਨੂੰ ਵੀ ਆਪਾਂ ਨੇ ਤਾਰ ਦੇਣਾ ਰਸਤੇ 'ਚ। ਲੈ ਫੜਾ, ਇੱਕ ਮਿੰਟ ਮੈਂ ਖੋਲਦਾ ਲੋਕ ਤੇ ਖੁੱਲੀ ਹੋ।
ਰਾਤ ਲਾਈ ਨਹੀਂ।
ਬੈਠੋ, ਵਾਹਿਗੁਰੂ ਸਤਨਾਮ।
ਭਾਰੀ ਹੈ ਨਾ ਭਾਬੀ।
ਹਾਂ।
ਪਰ ਇਹ ਧੱਕ ਤੋਂ ਇੱਧਰਲੀ ਸਾਈਡ ਭੈਣ ਬਹਿ ਜੂਗੀ,
ਕਰਨ ਨਹੀਂ ਵੇਖਣਾ, ਵਿਚਾਲੇ ਜਿਹੇ ਰੱਖ ਦਿੰਦੇ ਕਰਨ।
ਮੂਹਰੇ ਬਹਿ ਜਾਣਾ ਕਰਨ।
ਕਰਨ ਮੂਹਰੇ ਬਹਿ ਜੂਗਾ, ਇਹਨੇ ਉੱਥੇ ਉੱਤਰ ਜਾਣਾ।
ਸ਼ੁਭ ਜੀ ਆ ਜੀ।
ਸੁਭਰੀਤ ਨੂੰ ਵੀ
ਚਲੋ ਠੀਕ ਹੈ ਜੀ ਭਾਬੀ, ਠੀਕ ਠੀਕ।
ਚੱਲ ਠੀਕ ਆ ਭੈਣ।
ਆਇਓ ਹੁਣ ਤੁਸੀਂ ਗੇੜਾ ਮਾਰਿਓ।
ਕੋਈ ਨਹੀਂ ਆਉਂਦੀ।
ਠੀਕ ਆ ਸ਼ੁਭੂ।
ਰੀਤ ਸ਼ੁੱਭੂ ਨੂੰ ਸਕੂਲ ਕੋ ਸਕੂਲ 'ਚ ਜਾ ਕੇ ਬਾਏ ਕਰਾਂਗੇ, ਸਕੂਲ 'ਚ ਜਾ ਕੇ ਇਹਦੇ 'ਚ ਇਹ ਲਾ ਦੋ ਵੀ ਇਹ।
ਲਾ ਦੇ।
ਚੱਲ ਬੈਠ, ਤੂੰ ਵੀ ਬਹਿ ਜਾ। ਹਾਂ, ਉਰੇ ਨਾ ਬਾਏ ਕਰ, ਤੈਂ ਵੀ ਗੱਡੀ 'ਚ ਜਾਣਾ। ਚੱਲ ਬੈਠ।
ਮੈਂ ਕਰ ਦੂੰਗੀ ਇਹਦਾ ਮੂੰਹ ਦੇਖ ਰੰਗ ਜਿਹਾ ਉੱਡ ਗਿਆ।
ਲੈ ਕਿਹੜਾ ਲੰਗ ਉੱਡ ਗਿਆ? ਕੋਈ ਨਹੀਂ, ਖੁਸ਼ ਹੈਗਾ ਮੈਂ। ਅਹ ਬੂਆ ਤੇਰੇ ਨਾਲੇ ਜਾਊਗੀ, ਰੀਤ ਦਾ ਸਕੂਲ ਦੇਖ ਕੇ ਆਊਗੀ।
ਨਾ ਬੂਆ ਨੇ ਚੱਲ ਦੇਣਾ,
ਹੈਂ?
ਬੂਆ ਨੇ ਚੱਲ ਦੇਣਾ ਕਹਿੰਦੇ।
ਹਾਂ,
ਚਲੋ ਫਿਰ ਚਲੋ, ਟਾਈਮ
ਚਲੋ ਠੀਕ ਹੈ ਜੀ, ਮਿਲਦਾ ਕਹਾਂ। ਚਲੋ, ਕਿਆ ਕਹਿੰਦੀ? ਪਤਾ ਨਹੀਂ, ਮੋਟਰਸਾਈਕਲ ਤਾਂ ਹੈ ਨਹੀਂ ਉਰੇ।
ਮੋਟਰ ਚੱਕ ਜਾਣਾ ਹੈ ਤਾਂ ਹੈ ਨਹੀਂ ਉਰੇ। ਦੇਖੀ।
ਸਤਨਾਮ ਵਾਹਿਗੁਰੂ। ਚਲੋ ਮਿਲਦੇ ਜੀ ਤੁਹਾਨੂੰ ਫੇਰ। ਪਹੁੰਚ ਗਏ ਜੀ ਰੀਤ ਦੇ ਸਕੂਲ ਕੋਲ। ਤੇ ਤਾਂ ਹੁਣ ਬੂਜੀ ਨੂੰ ਬਾਅਦ ਤਾਂ ਕਰੀ ਨੀ ਪੁੱਤ।
ਕਰਤੀ ਬਾਏ।
ਹਾਂ, ਕਾ ਆ ਜਿਓ ਫੇਰ ਕਹਤੇ, ਹੁਣ ਤਾਂ ਕਹਤੇ ਕਾ ਆ ਜਿਓ। ਬੈਗ ਚੱਕੋ ਆਪਣਾ, ਚੱਲ ਚੱਲ। ਉਹ ਤੇ ਚੱਕ ਨਹੀਂ ਹੁੰਦਾ ਇਹ ਆ ਲੈ। ਚੱਲ ਕਰ ਬੂਆ ਨੂੰ ਬਾਏ ਕਰ ਸਵਾਰ ਕੇ ਹੁਣ।
ਆਜਾ ਪਾਰੀ ਕਰੀ, ਆਜਾ।
ਜਾਂ ਪਾਰੀ ਕਰਿਆ ਬੂ ਜੀ ਨੂੰ ਇੱਕ। ਚੱਲ
ਏ ਉੱਪਰ ਚੱਕ ਕੇ ਏ
ਚਲੋ ਜੀ,
ਆਈ ਇੱਥੇ ਹੁਣ ਛੁੱਟੀਆਂ 'ਚ।
ਠੀਕ ਆ ਜੀ। ਚੱਲ ਫਿਰ, ਚੱਲ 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 ਚੱਲੀ ਚੱਲ ਚੱਲੀ, ਬਾਏ। ਚਲੋ ਮਿਲਦੇ ਹਾਂ ਜੀ ਫੇਰ। ਲੋ ਜੀ, ਹਜੇ ਅੱਡੇ 'ਚ ਅਸੀਂ ਪਹੁੰਚੇ ਸੀ ਤੇ ਬੱਸ ਗਈ ਮਿਲ ਭੈਣ ਨੂੰ। ਭੈਣ ਕਹਿੰਦੀ ਮੈਂ ਪ੍ਰਾਈਵੇਟ 'ਚ ਚੱਲ ਜਾਣਾ, ਮੈਂ ਤਾਂ ਕਿਹਾ ਸੀ ਵੀ ਆਧਾਰ ਕਾਰਡ ਵਾਲੀ 'ਚ ਚੱਲ, ਪਰ ਨਹੀਂ। ਆ ਲਓ ਜੀ, ਭੈਣ ਨੂੰ ਚੜਾ ਕੇ ਜੀ ਬਾਜ਼ਾਰ 'ਚ ਆ ਗਿਆ ਸੀ ਤੇ ਮਾਰਨਿੰਗ ਟਾਈਮ ਹੈ ਜੀ। ਇਹ ਹੈਗਾ ਜੀ ਇੱਥੇ ਲੇਬਰ ਚੌਂਕ ਵੀ ਹੈਗਾ, ਜਿਹੜੀ ਆਪਣੀ ਲੇਬਰ ਕਿਸੇ ਨੂੰ ਵੀ ਜ਼ਰੂਰਤ ਹੈ ਤਾਂ ਇੱਥੇ ਤੇ ਲੈ ਕੇ ਜਾਂਦਾ। ਤੇ ਇੱਧਰ ਮੇਰੀ ਨਿਗਾਹ ਪੈ ਗਈ ਜੀ ਉਰੇ ਛੇ ਕਰੋੜ, ਛੇ ਕਰੋੜ ਦੀ ਤਾਂ ਲੋੜ ਨਹੀਂ ਬਾਬਾ ਜੀ, ਬਸ ਲੱਖਾਂ 'ਚ ਰੱਖੀ। ਮੈਂ ਕਿਹਾ ਚੱਲ ਵੀ ਇਹ ਬੰਪਰ ਵੀ ਲੈ ਚੱਲਦੇ ਆ। ਹਜੇ ਨਿਕਲਿਆ ਪਤਾ ਨਹੀਂ, ਨਹੀਂ ਨਿਕਲਿਆ, ਸਾਜਰੇ ਸਾਜਰੇ ਦਾ ਟਾਈਮ ਹੈ। ਤੇ ਬਾਈ ਨੇ ਜੋ ਦੁਕਾਨ ਉੱਪਰ ਹੀ ਕਰ ਰਿਹਾ, ਮੈਂ ਕਿਹਾ ਵੀ ਚੱਲ ਤੁਸੀਂ ਜਦ ਤੱਕ ਦੁਕਾਨ ਉੱਪਰ ਕਰੋ ਤੇ ਆਪਾਂ ਟਿਕਟਾਂ ਹੈਗੀਆਂ ਜੀ ਕਿ ਵਿਕ ਲੀਆਂ ਛੇ ਕਰੋੜ ਵਾਲੀਆਂ?
ਹੈਗੀਆਂ ਹੈਗੀਆਂ ਸਰ।
ਮੈਨੂੰ ਕਿੰਨੇ ਤੋਂ ਆਉਂਗੇ ਉਹਦੇ 'ਚ ਤੇ ਮੈਨੂੰ ਕਿੰਨੇ ਕਰੋੜ ਦਾ ਕਢਵਾਉਂਗੇ ਲੈਟਰੀ 'ਚ?
ਹਾਂਜੀ, ਮੈਂ ਤਾਂ ਬੋਲਦੇ ਤੁਹਾਡਾ ਪਹਿਲਾ ਨਾਮ ਆਇਆ ਜੀ।
ਆਪਣੇ ਸ਼ਹਿਰ 'ਚ ਆਇਆ ਤਾਂ ਨਹੀਂ ਅੱਜ ਤੱਕ ਕਿਸੇ ਨੂੰ ਕੀ ਹਾਲ
ਦਸ ਦਸ ਕਰੋੜ ਦਾ ਲੋਹੜੀ ਬੰਪਰ ਨਿਕਲ ਗਿਆ ਜੀ।
ਆਪਣੇ?
ਹਾਂਜੀ ਹਾਂਜੀ, ਨੂਰਪੁਰ ਬੇਦੀਆਂ ਦੇ ਕੋਲ ਬੜਾ ਪਿੰਡ ਹੈ ਨਾ, ਵਿਧਾਇਕ ਚੱਡੇ ਦਾ ਪਿੰਡ ਹੈ, ਉਧਰ ਨਿਕਲਿਆ ਹੋਇਆ ਜੀ ਦਸ ਕਰੋੜ।
ਹਾਂ ਹਾਂ ਹਾਂ, ਐ- ਇਸ ਵਾਰ ਵਾਲਾ ਲੋਕ।
ਆਹ ਫੋਟੋ ਲੱਗੀ ਹੋਈ ਦਸ ਕਰੋੜ ਵਾਲੇ ਬੰਦੇ ਦੀ।
ਅੱਛਾ, ਬੜਵਾ ਪਿੰਡ ਆਪਣਾ ਇੱਥੇ ਦਾ, ਰੋਪੜ ਜ਼ਿਲ੍ਹੇ ਦਾ। ਇਹ ਵਿਚਾਰਾ ਤੁਸੀਂ ਖੜਾ ਪੁੱਠਾ ਹੀ ਕਰਿਆ ਪਿਆ।
ਹਾਂਜੀ, ਇਹ ਤਾਂ ਰਾਤ ਨੂੰ ਵਧਾਉਂਦੇ ਨਾ ਜੀ, ਇਹ ਖੋਲ ਰਹੇ ਨਹੀਂ ਦੁਕਾਨ ਐ
ਅੱਛਾ ਅੱਛਾ, ਆਹ ਰੱਖਣਾ ਫਿਰ। ਫਿਰ ਟਿਕਟ ਤੁਹਾਡੇ ਕੋਲ ਤੇ ਵਿਕੀ ਵੀ ਸੀ ਕਿੱਥੇ ਹੋਰ ਤੇ?
ਨਾ। ਇਹ ਵਿਕੀ ਜੀ ਨੂਰਪੁਰ ਬੇਦੀਆਂ ਜੀ।
ਫਿਰ ਉਹਦੇ 'ਚ ਤਾਂ ਕਿਆ ਉਹਨਾਂ ਨੂੰ ਕਿਆ ਟਿਕਟ ਵਾਲਿਆਂ ਨੂੰ ਕਿਆ ਬੈਨੀਫਿਟ ਹੋਇਆ? ਜਿਹਨੇ ਵੇਚੀ ਆ ਉਹਨੂੰ ਵੀ ਮਿਲਦਾ ਵਿੱਚ ਤੇ?
ਐਸਾ ਨਾ ਜੀ, ਉਹ ਥਰਡ ਥਰਡ ਪਾਰਟੀ ਕੋਲੋਂ ਵਿਕੀ ਨਾ ਜੀ, ਜਿਹੜਾ ਸੈਕਿੰਡ ਪਾਰਟੀ ਵਾਲਾ ਨਹੀਂ, ਉਹਨੂੰ ਮਿਲੇਗਾ ਜੀ ਉਹਦਾ ਕਮਿਸ਼ਨ।
ਹਾਂਜੀ। ਅੱਛਾ, ਫਸਟ ਪਾਰਟੀ।
ਫਸਟ ਪਾਰਟੀ ਜੀ ਇਹਦਾ ਕੋਈ ਜੇਪੀ ਐਂਟਰਪ੍ਰਾਈਜ਼ ਹੈ ਆਪਣੀ ਪਟਿਆਲੇ ਦਾ, ਪਟਿਆਲੇ
ਅੱਛਾ, ਜਿਹਨੇ ਸਾਰੇ ਟਿਕਟਾਂ ਬਣਾ ਕੇ ਗਾਹਾਂ ਸੇਲ ਕਰੀ।
ਸਟਾਕਿਸਟ।
ਹਾਂ, ਠੀਕ ਹੈ ਠੀਕ ਹੈ ਠੀਕ। ਚੱਲ ਦਿਖਾਓ ਫਿਰ ਮਹਾਰਾਜ, ਆ ਤੁਹਾਡਾ ਨੂਣ, ਕਰਿਓ ਕਿਰਪਾ। ਦੇਖਦੇ ਹਾਂ ਹੁਣ ਵੀ ਕਿਆ ਨਿਕਲਦਾ। ਅੱਜ ਤੱਕ ਪ- ਪਹਿਲੀ ਵਾਰ ਜਦ ਟਿਕਟ ਪਾਈ ਤੀ, ਜਦ ਮੇਰੇ ਟਿਕਟ ਦੇ ਪੈਸੇ ਮੁੜੇ ਤੇ ਜਦ ਤਿੰਨ ਸੌ ਰੁਪਇਆ ਰੇਟ ਦਾ ਟਿਕਟ ਦਾ, ਉਹਦੇ ਬਾਅਦ ਹਰੇਕ ਸਾਲ ਪਾ ਦਈਦੇ ਆ।
ਹੁਣ ਛੇ ਕਰੋੜ ਦਾ ਹੈ ਜੀ, ਪਹਿਲੇ ਉਸ ਟਾਈਮ ਤਿੰਨ ਕਰੋੜ ਦਾ ਸੀਗਾ ਨਾਮ।
ਹਾਂ, ਹੁਣ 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 ਮੈਂ ਟਿਕਟ ਕਰ ਲਵਾਂ ਜੀ ਸਿਲੈਕਟ ਇੱਕ ਵਾਰ ਵੀ ਕਿਹੜੀ ਕੱਢਣੀ ਕਿਹੜੀ ਨਹੀਂ।
ਹਾਂਜੀ ਹਾਂਜੀ, ਕਰ ਲਓ। ਜਿਹੜੀ ਤੁਹਾਡੀ ਇੱਛਾ ਜੀ, ਵਾਹਿਗੁਰੂ ਦਾ ਨਾਮ ਲਓ ਬਸ, ਉਹਨੇ ਕਰਨਾ ਜੋ ਕਰਨਾ।
ਉਹਨੇ ਦਿਲ ਬਦਲ ਲਿਆ ਜੇ ਬਦਲ ਲਿਆ।
ਨਾ ਕਿ ਜੋ ਹੱਥ ਦਿਨ ਤੇ ਬਦਲ ਨਹੀਂ।
ਹਾਂ, ਆਪਣੇ ਹੱਥ ਬਸ ਕੁਛ ਨਹੀਂ ਹੈਗਾ।
ਹਾਂ, ਜੋ ਕਰਨਾ ਉਹਨੇ ਕਰਨਾ ਜੀ।
ਉਹ ਉਹ ਕਹਿੰਦਾ ਲੱਖਾਂ ਤੋਂ ਕੱਖਾਂ 'ਚ ਵੀ ਉਹੀ ਲੈ ਜਾਂਦਾ, ਕੱਖਾਂ 'ਚ ਤੇ ਲੱਖਾਂ 'ਚ ਵੀ ਉਹੀ ਲੈ ਜਾਂਦਾ, ਉਹਦੇ ਹੱਥ ਵਡਿਆਈਆਂ।
ਉਹਦੇ ਮਿਹਰ ਹੀ ਬਹੁਤ ਹੈ ਜੀ, ਜੇ ਮਿਹਰ ਹੋ ਜਾਵੇ
ਹਾਂ, ਛਕਣੇ ਦਾ ਦੋ ਪ੍ਰਸਾਦੇ ਆ ਜੀ ਸਾਰੇ।
ਬਸ।
ਜੇ ਫਿਰ ਵੀ ਅਸੀਂ ਮਰੋ ਮਰੋ ਕਰੀਏ ਫਾਇਦਾ ਕੋਈ ਨਹੀਂ।
ਉਹ ਕੋਈ ਬਸ ਇਦਾਂ ਹੀ ਹੈ ਜੀ।
ਚੱਲ ਫਿਰ ਵੀ ਬੰਦੇ ਨੂੰ ਆਪਣਾ ਇਲਾਕਾ ਜਮਾਉਣਾ ਚਾਹੀਦਾ।
ਇਨਸਾਨੀ ਸਰਦਾਰ ਜੀ, ਜਦ ਤੱਕ ਇਨਸਾਨੀ ਜ਼ਿੰਦਗੀ
ਹਾਂ
ਹਰੇਕ ਚੀਜ਼ ਦੀ ਜ਼ਰੂਰਤ ਹੈ, ਹੁਣ ਜ਼ਰੂਰਤ ਪੂਰੀ ਕਰਨ ਲਈ ਪੈਸਾ ਚਾਹੀਏ ਅੱਜ ਕੱਲ੍ਹ ਦੇ ਟਾਈਮ।
ਹਾਂ ਹਾਂ, ਰਿਕੁਆਇਰਮੈਂਟ ਹੀ ਨਹੀਂ ਪੂਰੀ ਹੁੰਦੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ।
ਹਾਂਜੀ ਹਾਂਜੀ।
ਮੈਂ ਕਹਿੰਦਾ ਇਹ ਇਹ ਵੀ ਛੇ ਕਰੋੜ ਵਾਲੀ ਉਹ ਨਾ।
ਨਾ ਜੀ, ਇਹ ਪਤਾ ਕਿ ਏ ਸੀਰੀਜ਼ ਹੈ, ਬੀ ਸੀਰੀਜ਼ ਹੈ, ਦੋ ਸੀਰੀਜ਼ ਚੱਲਦੀ ਨਹੀਂ।
ਉਹ ਬਾਈ ਮੈਂ ਇਹ ਚੱਕਰਾਂ 'ਚ ਨਾ ਪਾ, ਏ ਸੀਰੀਜ਼ ਬੀ ਸੀਰੀਜ਼, ਇੱਕ ਸੀਰੀਜ਼ 'ਚ ਇੱਕੇ ਨਾਮ ਨਿਕਲਿਆ ਵੀ ਉਹੀ ਬਹੁਤ ਆ।
ਨਾਮ ਤਾਂ ਇੱਕੋ ਨਿਕਲਣਾ ਜੀ ਛੇ ਕਰੋੜ ਦਾ।
ਹਾਂ,
ਹੁਣ ਉਹ ਤੁਹਾਡੀ ਇੱਛਾ ਜੀ।
ਇੱਕੇ ਨਿਕਲਿਆ ਵੇ। ਮੇਰਾ ਨਾ ਬੱਬਾ ਤੇ ਪੈਂਦਾ, ਮੈਂ ਬੀ ਸੀਰੀਜ਼ ਵਾਲੀ ਉਹ ਲੈ ਲੈਣੀ।
ਅਸੀਂ
ਕਿਹੜੀ ਬੀ ਸੀਰੀਜ਼ ਵਾਲੀ ਆ ਨਾ, ਇਹਦੇ 'ਚੋਂ ਕੱਢ ਲੈਂਦਾ ਕੋਈ ਦੇਖ ਕੇ।
ਕੋਈ ਬੀ ਬੀ ਫੋਰ ਬਾਬਾ ਨਾਨਕ
ਚਲੋ, ਆਏ ਹਾਏ, ਬੀ ਫੋਰ ਬਾਬਾ ਨਾਨਕ, ਵਾਕਈ ਗੱਲ ਸਹੀ ਹੈ, ਬਾਬਾ ਨਾਨਕ ਕਰ ਦੇਵੇ ਕਿਰਪਾ। ਚਲੋ ਮੈਂ ਕੱਢ ਲਵਾਂ ਜੀ ਟਿਕਟ ਜੀ।
ਦਾ।
ਲਾਸਟ 'ਚ ਤਰਾਸੀ ਆ ਕਰ ਦਿਓ ਜੀ ਹੁਣ ਪੈਕ।
ਇਹ ਅਸੀਂ ਤੁਸੀਂ ਮੈਨੂੰ ਫੋਨ ਨੰਬਰ ਦੇ ਕੇ ਜਾਓ ਆਪਣਾ, ਮੈਂ ਫਿਰ ਇਸ ਵਾਰ ਨਾਮ ਆ ਗਿਆ ਨਾ ਤੁਹਾਡਾ, ਅਸੀਂ ਤੁਹਾਨੂੰ ਬੁਲਾਉ।
ਹਾਂ ਹਾਂ, ਨਾ ਗੱਲ ਸਹੀ ਆ।
ਫਿਰ ਫਿਰ ਸਾਰੇ ਕਾਲ ਕਰੂੰਗੇ, ਭਾਈ ਸਾਹਿਬ ਆ ਜਾਓ, ਤੁਹਾਡਾ ਨਾਮ ਆਇਆ ਛੇ ਕਰੋੜ ਦਾ।
ਹਾਂ, ਆ ਜਾਓ।
ਫਿਰ ਅਸੀਂ ਪਟਾਕੇ ਵਗੈਰਾ ਵੀ ਚਲਾਣੇ ਆ, ਮੂੰਹ ਮਿੱਠਾ ਕਰਾਉਣਾ, ਲੱਡੂ ਲੱਡੂ ਵਗੈਰਾ।
ਤੁਹਾਡੇ ਮੂੰਹ 'ਚ ਘੀ ਸ਼ੱਕਰ। ਸ਼ੂਗਰ ਤਾਂ ਨਹੀਂ ਹੈਗੀ?
ਹੈਂ?
ਸ਼ੂਗਰ ਤਾਂ ਨਹੀਂ ਹੈਗੀ?
ਨਾ, ਇਹ ਜਿਹੜਾ ਬਾਬਾ ਨਾਨਕ ਦਾ ਪ੍ਰਸ਼ਾਦ ਆ ਨਾ, ਸ਼ੂਗਰ ਖਤਮ ਹੁੰਦੀ ਜਾਵੇ, ਘੀ ਪਾ ਲਓ ਜਾਂ ਸ਼ੱਕਰ ਪਾ ਲਓ, ਠੀਕ ਹੈ।
ਨਾ ਗੱਲ ਸਹੀ ਹੈ। ਇੱਧਰ ਨਾਮ ਨਿਕਲਿਆ ਭਾਈ ਸਾਹਿਬ ਦਾ, ਦੇਖੋ ਇਹ ਵੀ ਆਏ ਲੈ ਕੇ। ਦੇਖ ਨਾਮ ਨਿਕਲਿਆ ਲੈ। ਐਦਾਂ ਫਿਰ ਜਦੀ ਕਿਸਮਤ ਚਮਕਣੀ ਹੁੰਦੀ ਆ। ਕਿ ਚੈੱਕ ਕੇ ਕਰਾਉਣਾ ਆਇਆ ਜੀ?
ਚੈੱਕ ਕਰਾਉਣਾ ਹੈ।
ਅੱਛਾ, ਹੋ ਚੱਲ ਦੇਖਦੇ ਆ ਤੁਹਾਡਾ ਲੱਕ, ਦੇਖਦੇ ਆ ਦੇਖਦੇ ਆ ਤੁਹਾਡਾ ਲੱਕ ਕਿੱਦਾਂ ਦਾ ਰਹਿੰਦਾ। ਹਾਂਜੀ,
ਬਹੱਤਰ ਜ਼ੀਰੋ ਇੱਕ, ਬਹੱਤਰ ਚਾਲੀ, ਬਹੱਤਰ ਅਠੱਤੀ, ਬਹੱਤਰ ਵੀਹ।
ਪਹਿਲਾਂ ਥੱਲੜੇ ਦੇਖਦੇ, ਬਾਅਦ ਚ ਉੱਪਰ ਲੈ ਕੇ ਇਹਨਾਂ ਨੂੰ ਜਾਂਦੇ ਆ। ਦੇਖ ਲੈ ਸਕੀਮ ਬੰਦਿਆਂ ਦੀ।
ਨਾ ਨਾ, ਥੋੜਾ ਜਿਹਾ ਇੱਥੇ ਨੀਚੇ ਜ਼ਿਆਦਾ ਹੁੰਦੇ ਨਾ ਨਾਮ, ਇਸ ਕਰਕੇ ਪਹਿਲਾਂ ਕੋਈ ਛੋਟਾ ਨਾ ਜਾਇਆ ਨਾ ਜੀ, ਉੱਪਰਲੇ ਥੋੜੇ ਹੁੰਦੇ।
ਹਾਂ ਹੂੰ ਹਾਂ, ਨਹੀਂ ਸਾਹਿਬ, ਚਲੋ ਕੋਈ ਨਹੀਂ, ਵੈਲ ਟਰਾਈ।
ਨਹੀਂ ਸਾਹਿਬ, ਆ ਫੜਦੀ ਦੇਖੋ।
Well try. ਜਿੱਦਣ ਮੇਰਾ ਐ ਦੇਖਣਾ ਨਾ, ਉਦਣ ਨਹੀਂ ਸਿਰ ਮਾਰਨਾ, ਤੁਹਾਨੂੰ ਪਹਿਲਾਂ ਦੱਸ ਦਿੰਦਾ ਮੈਂ ਵੀ ਐ ਨਹੀਂ ਸਰ। ਉਦਣ ਬਾਅਦ ਸਿਰ ਆਦਣ।
ਇਹ ਪਤਾ ਕਿਆ, ਇਹ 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 ਇੱਕੋ ਜਗ੍ਹਾ ਤੁਸੀਂ ਬੋਲ ਸਕਦੇ ਜੀ, ਇਹ ਦੁਕਾਨਦਾਰ ਸਿਗਨਲ ਹੈ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦਾ।
ਉਹ ਨਹੀਂ, ਛੋਟਿਆਂ 'ਚ ਕੱਢ ਦਿਓ ਚਾਹੇ, ਉਹ ਸਿਰ ਮਾਰ ਦਿਓ ਮੂੰਹ ਤੂੰ।
ਨਾ ਜੋ ਅਸੀਂ ਛੋਟਾ ਬੋਲਣਾ ਨਹੀਂ, ਅਸੀਂ ਤੁਹਾਡਾ ਵੱਡਾ ਹੈ ਛੇ ਕਰੋੜ, ਅਸੀਂ ਕਿਉਂ ਬੋਲਣਾ ਛੋਟਾ? ਨਾ ਸੌਣ ਸੁੱਕੇ ਨਾ ਭਾਦੋ ਹਰੇ, ਇੱਕ ਕਹਾਵਤ ਸੀ ਪਤਾ ਕਿ ਸਾਵਣ ਸੁੱਕੇ ਨਾ ਭਾਦੋ ਹਰੇ।
ਹਾਂ ਹਾਂ ਹਾਂ
ਪਤਾ ਕਿਉਂ? ਨਾ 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 ਤੁਹਾਡਾ ਕੁਝ ਬਣਨਾ ਨਾ ਮੇਰਾ ਕੁਝ, ਤੁਸੀਂ ਤਾਂ ਵੀ ਖੁਸ਼ੀ ਖੁਸ਼ੀ ਤਾਂ ਹੀ ਦੇ ਕੇ ਜਾਓਗੇ, ਵੱਡਾ ਨਾਮ ਆਊਗਾ।
ਹਾਂ, ਵਾਕਈ ਗੱਲ ਆ, ਤੁਹਾਨੂੰ ਵੀ ਉਮੀਦ ਹੁੰਦੀ ਆ ਵੀ ਜੇ ਕਿਸੇ ਨੂੰ ਬੜਾ ਨਾਮ ਨਿਕਲੂਗਾ ਤਾਂ।
ਉਹ ਅਸੀਂ ਤਾਂ ਰਾਜੀ, ਅੱਜ ਤਾਂ ਦਿਹਾੜੀਦਾਰ ਬੰਦੇ ਆ।
ਹਾਂ
ਬਾਕੀ ਸਾਡੇ ਮਾਲਕ ਉਹ ਇਹ ਆਪਣੇ ਉਹ ਆਉਂਦੇ ਚੰਡੀਗੜ੍ਹ ਤੇ ਆਉਂਦੇ, ਉਹ ਆ ਨਾ ਆਪਣੇ
ਹਾਂ, ਅੱਛਾ ਜੀ। ਉਹ ਸਰਦਾਰ ਜੀ ਕੇ ਨੀਲੀ ਸ਼ਰਟ ਵਾਲੇ?
ਇਹ ਦੇਖੋ ਨੀਲੀ ਛੱਡ ਵਾਲੇ,
ਹਾਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਇੱਧਰ ਵੀ ਆਪਣੀ ਫੋਟੋ ਲੱਗੀ ਹੋਈ ਜੀ।
ਹਾਂ, ਮੈਂ ਦੇਖ ਲਿਆ, ਇਹ ਤੁਸੀਂ ਇਨਾਮ ਦਵਾਇਆ ਹੋਇਆ ਕਿਸੇ ਨੂੰ, ਤਾਂ ਲੱਡੂ ਖਾਣ ਲੱਗੇ ਪਏ ਆ। ਮੈਂ ਤਾਂ ਉੱਧਰ ਦੇਖੇ ਨਹੀਂ ਫੋਟੋ, ਮੈਂ ਗੁੜ ਨਾਲੇ ਸ਼ੂਗਰ ਕਰੀ ਜਾਂਦਾ, ਤੁਸੀਂ ਤਾਂ ਖਾਣ ਲੱਗੇ ਪਏ ਗੁਲਾਬ ਜਾਮਣਾ।
ਆ ਜੋ ਮਰਜ਼ੀ ਖਾਓ ਜੀ, ਭਾਵੇਂ ਸ਼ੂਗਰ ਹੋ ਤਾਂ ਵੀ ਕੋਈ ਬਾਬਾ ਨਾਨਕ ਦਾ ਪ੍ਰਸ਼ਾਦ ਖਾਣਾ ਖਾਣਾ ਜੀ।
ਹਾਂ, ਜਾਂ ਖੁਸ਼ ਬੰ- ਬੰਦਾ ਖੁਸ਼ ਹੋ ਕੇ ਪ੍ਰਸਾਦ ਖਾਣਾ।
ਸਾਨੂੰ ਦੇਖ ਲਿਆ ਤਾਂ ਬਸ ਉਹੀ ਸਭ ਤੋਂ ਵੱਡੀ, ਸਭ ਤੋਂ ਉਹੀ ਵੱਡੀ ਚੀਜ਼।
ਆ ਆ ਵਾਕਈ ਗੱਲ ਸਹੀ ਹੈ। ਲਓ ਜੀ, ਇਹਦੀ ਮੈਂ ਹੁਣ ਕਰ ਦਵਾਂ ਪੇਮੈਂਟ ਵੀਰ ਨੂੰ, ਫੇਰ ਮਿਲਦਾ ਤੁਹਾਨੂੰ। ਤੇ ਠੰਡੇ ਕਰ ਰਹੇ ਆ ਇੰਜੋਏ। ਤੇ ਅਸੀਂ ਉਹ ਹਾਂ ਹਾਂ
ਅੱਜ ਇੱਕ ਨਵੀਂ ਗੱਲ ਦਾ ਹੋਰ ਦਾ ਪਤਾ ਲੱਗਿਆ ਜੀ ਮਾਸੀ ਜੀ ਤੇ। ਮੈਂ ਫੈਂਟਾ ਕੀ ਨਾ ਸਵਾਦ ਲੱਗਦਾ ਮੈਨੂੰ ਆਪ ਨੂੰ ਸਵਾਦ ਲੱਗਦਾ ਜੀ, ਹੋਰ ਦਾ ਤਾਂ ਚਲੋ ਪਤਾ ਨਹੀਂ।
ਹਾਂ
ਮਾਸੀ ਜੀ ਕਹਿੰਦੇ ਜੇ ਕਿਤੇ ਇਹਦੇ 'ਚ ਦੁੱਧ ਪਾ ਲਵੇ।
ਹਾਂ, ਅਸੀਂ ਜਿਵੇਂ ਗਰਮੀ ਦੀਆਂ ਛੁੱਟੀਆਂ ਹੁੰਦੀਆਂ ਤੇ ਸਕੂਲ ਤੋਂ ਆ ਕੇ
ਹਾਂ,
ਹਾਂਜੀ।
ਠੰਡੇ ਦੀ ਬੋਤਲ ਲਿਆਉਣੀ, ਉਹਦੇ ਵਿੱਚ ਦੁੱਧ ਪਾਣਾ, ਇੰਨਾ ਸਵਾਦ ਲੱਗਦਾ ਨਾ।
ਇਹ
ਫੈਂਟਾ ਨਹੀਂ ਤਾਂ ਹੁੰਦਾ ਉਹ, ਕੋਈ ਹੋਰ ਠੰਡਾ ਹੁੰਦਾ ਤਾਂ।
ਆਏ ਚੀਜ਼ ਹੈ।
ਹਾਂ, ਉਹ ਗੋਲੀ ਵਾਲਾ ਪੱਤਾ ਹੁੰਦਾ ਤਾ ਉਹ,
ਇਹ ਦੇਖ
ਗੋਲੀ ਵਾਲੇ ਬਰਤਨ ਚ ਦੁੱਧ ਰਲਾ ਦੂਗਾ।
ਫਿਰ ਇਹਦੇ ਚ ਦੁੱਧ ਰਲਾ ਹੋ ਜੂਗਾ।
ਹਾਂ
ਲੈਂਦਾ ਅੰਦਰ ਹੀ ਸੀ।
ਹਾਂ, ਬਸ ਮੇਰੀ ਗੱਲ ਮੰਨਣੀ ਹੋਣੀ ਪਿਛਲੀ
ਹਾਂ
ਜਿਹੜਾ ਅੱਜ ਮੁੰਡਾ ਆਇਆ ਸੀ ਨਾ ਪੁਲਿਸ ਵਾਲਾ,
ਗੱਲ।
ਹਾਂ,
ਉਹ ਤਾਂ ਕੋਕ ਚ ਵੀ ਪਾ ਲੈਂਦਾ ਦੁੱਧ, ਇਹ ਚ ਵੀ ਦੁੱਧ ਪਾ ਲੈਂਦਾ, ਪੀ ਲੈਂਦਾ।
ਅੱਛਾ, ਯਾਨੀ ਦੁੱਧ ਦਾ ਜ਼ਿਆਦਾ ਸ਼ੌਕੀਨ ਆ ਉਹ। ਹੈਂ।
ਹਾਂਜੀ ਹਾਂਜੀ, ਰਲਮਾ ਮਿਲਮਾ ਮਿਕਸ ਕਰਕੇ ਨਾ ਬਣਾ ਲੈਂਦੇ ਨੇ ਸਾਡੇ ਕੋਲ।
ਹਾਂ,
ਜ਼ਿਆਦਾ ਠੰਡਾ ਤਾਂ ਨਹੀਂ ਹੈਗਾ?
ਠੀਕ ਆ। ਲੈ ਭੈਣੇ, ਐ ਕਰੀ, ਸੰਦੀਪ ਨੂੰ ਦੁੱਧ ਲਿਆ ਦੇ ਨਾ, ਠੰਡੇ 'ਚ ਦੁੱਧ ਰਲਾ ਕੇ ਪੀ ਲੈ।
ਭੈਣ, ਤੁਸੀਂ ਵੀ ਲੈ ਲਓ।
ਠੀਕ ਆ, ਕੋਈ ਗੱਲ ਨੀ।
ਕੋਈ ਨਾ ਜੀ, ਕੋਈ ਨਾ, ਕੋਈ
ਹੁਣ ਕਾਹਤੇ ਅੱਖਾਂ ਜਿਹੀਆਂ ਕੱਢਦੀ?
ਕੋਈ ਗੱਲ ਨਹੀਂ।
ਨਹੀਂ ਮਾਸੀ,
ਤੇਰਾ ਕੱਚੀ ਸ਼ਰਤ ਮਾਸੀ।
ਮੈਂ ਤਾਂ ਵਿਚਾਲੇ ਫਸ ਜਾਂਦਾ ਜੀ।
ਕੋਈ ਨਾ, ਕੋਈ ਕੋਈ ਨਾ ਪੁੱਤਰਾ।
ਪਤਾ ਗੱਲ ਕੀ ਨਹੀਂ, ਇੱਕ ਵਾਰ ਮਾਸੀ ਜੀ ਵੈਸੇ ਸੁਣਨੇ ਵਿੱਚ ਅਜੀਬ ਜਿਹਾ ਲੱਗਦਾ ਵੀ ਦੁੱਧ ਇਹਦੇ ਚ ਪਾ।
ਤੁਹਾਨੂੰ ਬੰਦੇ ਨੇ ਇਹਨੇ ਵੀ ਦੱਸਤਾ ਵੀ ਉਹ ਬੰਦਾ ਮੁੰਡੇ ਨੂੰ ਨਾ ਬੁਲਾਉਣਾ ਚਾਹੀਦਾ।
ਨਹੀਂ ਹਾਂਜੀ, ਇੱਕ ਮਿਸਾਲ ਸਾਨੂੰ ਭਾਈ ਇੱਕ ਮਿਸਾਲ ਸਾਨੂੰ ਭੂਆ ਜੀ ਨੇ ਵੀ ਦੇਤੀ ਵੀ ਸਾਡੇ ਵੀ ਇੱਕ ਵੀ ਮਤਲਬ
ਉਹਦੇ ਨਾਲ ਜਨਾਨੀਆਂ ਚਲੇ ਗਿਆ ਦੂਆ।
ਹਾਂ,
ਹੈਗੇ ਤੇ ਵੀ ਉਹ ਵੀ ਦੁੱਧ।
ਸਵਾਦ ਲੱਗਦਾ ਜਦ ਨਾ ਹੁਣ ਆਪਾਂ ਮਾਲਾ ਜਾਵਾਂਗੇ, ਲੈ ਕੇ ਜਾਵਾਂਗੇ, ਮੈਂ ਬਣਾ ਕੇ ਦਊਂਗੀ ਜੇ ਨਾ ਵਧੀਆ ਲੱਗੇ।
ਪੀ ਕੇ ਦੇਖਣਾ।
ਚਲੋ ਠੀਕ ਆ ਜੀ, ਇੱਕ ਵੀਡੀਓ ਫਿਰ ਹੁਣ ਉਹਦੇ।
ਪਰ ਇਹਦੇ ਪਰ ਵੀ ਬਣ ਜੂਗੀ ਇੱਕ ਵੀਡੀਓ।
ਹਾਂਜੀ, ਨਹੀਂ ਦੇਖੂਗੇ ਤਜਰਬਾ।
ਭੈਣੇ, ਦੂਜੀ ਭੈਣ ਨਹੀਂ ਆਈ ਕੈਨੇਡਾ ਵਾਲੀ?
ਨਹੀਂ, ਹਜੇ ਆਏ ਨਹੀਂ ਹੈਗੇ, ਉਹ ਗਏ ਹੋਏ ਸੀਗੇ।
ਚੱਲ ਕੋਈ ਨਹੀਂ, ਆ ਜਾਣਗੇ, ਟੈਨਸ਼ਨ ਨਹੀਂ ਲਈਦੀ ਹੁੰਦੀ।
ਹਾਂ, ਸੌ ਰਜੇਵੇਂ ਹੁੰਦੇ ਸਾਰੇ, ਸਾਡੇ ਵਾਂਗ ਵਿਹਲੇ ਥੋੜੋ।
ਹਾਂ ਜੀ ਹਾਂ, ਬਿਲਕੁਲ।
ਅਸੀਂ ਤਾਂ ਭੈਣ ਵੀ ਵਿੱਚ ਰਲਾ ਲਈ, ਬੜੇ ਮੁੰਡੇ ਨੂੰ ਕਹੀ ਜਾਂਦੀ ਰੋਟੀ ਮੈਂ ਰਾ- ਪਕਾ ਕੇ ਰੱਖੀ ਹੈ ਡੱਬੇ ਦੇ ਵਿੱਚ, ਆ ਕੇ ਖਾ ਲਈ।
ਇਹ ਨਹੀਂ ਮੇਰੇ।
ਹੈਂ।
ਉਹਨੂੰ ਮਿਲ ਗਿਆ ਮਿਲਿਆ ਕਿਆ ਕੀ ਪਤਾ ਨਹੀਂ ਦੇਖੋ।
ਚੱਲ ਕੋਈ ਨਹੀਂ, ਪੀ ਲਏ ਜੀ, ਠੰਡੇ ਆਏ ਪਏ ਆ। ਰੀਤ ਨੇ ਆਪਣਾ ਗਲਾਸ ਖਾਲੀ ਕਰਕੇ ਰੱਖਤਾ।
ਦੂਜਾ ਵੀ ਚੱਕੋ ਸੰਦੀਪ।
ਰੀਤ ਨੇ ਤਾਂ- ਇਹ ਤਾਂ ਹੁਣ ਰਵਿੰਦਰ ਹੀ ਪੀਊਗਾ ਮੇਰੇ ਨਾਲ ਤਾਂ, ਬਈ ਮੇਰਾ ਪੁੱਤ ਆ, ਹੁਣ ਪੀਣੀ ਪੈਣਾ ਇਹਨੂੰ। ਤੂੰ ਪੀਊਂਗੀ? ਪੀ ਲੈ ਫੇ, ਤੂੰ ਪੀ ਲੈ, ਤੈਨੂੰ ਕਿਹੜਾ ਰੋਕਿਆ ਕਿਸੇ ਨੇ।
ਆ ਸੁੱਚਾ ਨੂੰ ਪਾਣੀ ਫੜਾ ਦੇ ਪੁੱਤ, ਗੱਬੇ ਵਾਲਾ ਪਿਆ।
ਪਾਣੀ ਵਰਗੀ ਰੀਸ ਨਹੀਂ ਇਹ, ਜਿੰਨਾ ਪਾਣੀ ਹੁਣ ਪੀਓ
ਪਾਣੀ ਦਾ ਪਾਣੀ।
ਮੈਂ ਤਾਂ ਪਾਣੀ ਵਰਗੀ
ਜਵੇ ਉਹਦੇ ਬਾਅਦ।
ਗੱਲ ਪਤਾ ਕਿਆ ਜੀ, ਠੰਡੇ ਜਿੰਨੇ ਮਰਜ਼ੀ ਪੀ ਲਓ, ਪਰ ਜਿਹੜੀ ਪਾਣੀ ਦੀ ਥਿਆ ਜੀ, ਉਹ ਪਾਣੀ ਉਹ ਘਟਾਉਂਦਾ।
ਰੀਤ,
ਹਾਂ, ਪੀ ਲੈ, ਪੀ ਲੈ, ਪੀ ਲੈ ਪਾਣੀ ਤਾਂ ਤੂੰ ਪੀ, ਠੰਡਾ ਨਾ ਪੀ, ਪਾਣੀ ਜਿੰਨਾ ਮਰਜ਼ੀ।
ਪਾਣੀ ਦਾ ਪਾਣੀ।
ਸਿਮਰਨ ਚੜਦਾ ਕੋਕ।
ਪਾਣੀ ਦਾ ਤੈਨੂੰ ਨਲਾ ਦੂੰਗਾ।
ਮੈਨੂੰ ਨਾ ਜਿਵੇਂ ਪੀਜ਼ਾ ਹੋਇਆ,
ਕਹਿੰਦੇ ਹਾਏ
ਹਾਂ, ਹਾਏ ਉੱਥੋਂ ਆ ਗਿਆ ਪੀਜ਼ੇ ਦੇ ਨਾਲ ਨੂੰ।
ਜਿਵੇਂ ਨਾ ਕੋਈ ਜਿਵੇਂ ਫਾਸਟ ਫੂਡ ਖਾ,
ਮਿਰਚ ਜ਼ਿਆਦਾ ਦੀ ਜੀ।
ਮਿਰਚ ਜ਼ਿਆਦਾ, ਮਿਰਚ ਜ਼ਿਆਦਾ ਤੀ।
ਜ਼ਿਆਦਾ ਫਾਸਟ ਫੂਡ ਖਾਣੇ ਜ਼ਿਆਦਾ ਮੈਨੂੰ ਕੋਕ ਵਧੀਆ ਲੱਗਦਾ, ਉਹ ਨਹੀਂ ਮੈਨੂੰ ਕੋਕ ਵਧੀਆ ਲੱਗਦਾ।
ਭਾਂਜੇ ਨਾਲ ਦੀ ਇਹ।
ਹਾਂ ਹਾਂ
ਨਹੀਂ, ਕੋਕ ਉਹਦਾ ਉਹ ਜੀ, ਕੋਕ ਉਹਦਾ ਆ, ਜੇ ਕੋਕ ਆਪਣੀ ਜਗ੍ਹਾ ਸਹੀ ਹੈ ਜੀ।
ਹੂੰ
ਜੇ ਮੰਨ ਲਓ ਬੰਦੇ ਨੇ ਜਿੱਦਾਂ ਹੁਣ ਕੋਈ ਭਾਰੀ ਚੀਜ਼ ਖਾ ਖਾ ਹੋ ਗਈ, ਜਿੱਦਾਂ ਫਾਸਟ ਫੂਡ।
ਹਾਂ, ਲਿਮਟ, ਹਰ ਇੱਕ ਚੀਜ਼ ਦੀ ਕੋਈ ਲਿਮਟ ਹੁੰਦੀ ਹੈ।
ਹਾਂਜੀ ਹਾਂ, ਹਾਂਜੀ, ਲਿਮਟ ਤਾਂ ਹੁੰਦੀ ਆ, ਪਰ ਉਹ ਕੋਕ
ਵੀ ਜੇ ਹੁਣ ਇੱਕ ਗਲਾਸ ਚੱਲ ਮੈਂ ਵੀ ਪੀ ਲਵਾਂ ਠੰਡੇ ਦਾ ਤਾਂ ਕੋਈ ਨੁਕਸਾਨ ਨਹੀਂ, ਜੇ ਮੈਂ ਇਸ ਵੇਲੇ ਪੰਜ ਪੀ ਲਵਾਂ ਤਾਂ ਇਹਦਾ ਨੁਕਸਾਨ ਹੈ।
ਫਿਰ ਮੈਂ ਇੱਕ ਪੀਤਾ, ਮੇਰਾ ਗਾਹ ਕਿੰਨਾ ਪਾ ਲਿਆ।
ਫੇਰ ਨੁਕਸਾਨ ਆ। ਹਾਂਜੀ,
ਮੈਂ ਤਾਂ ਕੋਈ ਗਾਹ ਪਾਈ ਨਹੀਂ। ਕਿਹੜਾ ਗਾਹ ਪਾਇਆ? ਅਸੀਂ ਤਾਂ ਤੈਨੂੰ ਕਹਿੰਦੇ ਵੀ ਹੋਰ ਪੀ ਦੋ ਤਿੰਨ, ਤੂੰ ਤਿੰਨ ਤੇਰੇ ਪਏ ਆ ਇਹ।
ਆਹ ਦੋ ਗਲਾਸ ਆ ਸੁੱਚੇ, ਦੋ ਗਲਾਸ ਸੁੱਚੇ ਪਏ ਆ।
ਗਾਹ ਤਾਂ ਪਾਏ ਨਹੀਂ, ਗਾਹ ਤਾਂ ਤੇਰੇ ਦੁੱਧ ਨੇ ਪਾਇਆ।
ਇਹ ਦੋਹੇ ਰਵਿੰਦਰ ਨੇ ਪੀਣੇ ਆ,
ਹੈਲੋ,
ਮੈਂ ਮੈਂ ਇੱਕ ਇੱਕ ਤਾਂ ਜੀ ਮੈਂ ਪੀ ਲੂੰਗਾ ਇੱਕ ਤਾਂ।
ਇੱਕ ਉਹਦੀ ਘਰ ਵਾਲੀ ਤੇ ਇੱਕ ਉਹਦੇ ਚਾਚੇ ਦਾ, ਜਿਹਨੂੰ ਵਿਚਾਰਾ ਸਪੋਰਟ ਦਿੰਦਾ।
ਉਹ ਗਾਹ ਤਾਂ ਤੇਰੇ ਦੁੱਧ ਨੇ ਪਾਇਆ ਵੀ ਇਹਦੇ 'ਚ ਜਿਹੜਾ ਦੁੱਧ ਪੈਣਾ ਉਹਨੇ
ਹਾਂ,
ਇੱਕ ਮੇਰੀ ਭਾਬੀ ਪੀਊਗੀ।
ਪਾਇਆ, ਹੋਰ ਤਾਂ।
ਨਾ ਬਾਈ,
ਹਾਂ ਪੀ।
ਪੀ ਲਾ।
ਨਾ ਬਾਈ, ਲਿਮਟ ਆ ਕੋਈ ਚੀਜ਼ ਦੀ।
ਮੇਰੇ ਮੇਰੇ
ਦੇਖ ਅਰੇ ਰੀਤ ਨੇ ਉਹ ਕੁਰਸੀ ਕੱਢ ਲਈ, ਇੱਕ ਆਹ ਕੱਢ ਲਈ, ਹਜੇ ਇਹਨੂੰ ਆਹ ਟੈਡੀ ਵੀ ਦਿਖੇ ਇੱਧਰ ਪਿਆ।
ਦੇਖ, ਉਧਰੋਂ ਪ੍ਰਾਹੁਣੇ ਨੇ ਪੀਣਾ ਚਾਚੇ ਦੇ ਹੱਕ 'ਚ ਹੈ, ਮੇਰੇ ਹੱਕ 'ਚ ਨਹੀਂ ਪੀ ਸਕਦੀ ਮੇਰੇ ਵਾਲਾ।
ਕਿਆ ਹੋ ਗਿਆ?
ਫਿਰ ਕੱਲ ਤੋਂ ਤੇਰੀ ਡਾਈਟ ਚਲਾਉਂਗੀ ਮੈਂ।
ਹਾਂ ਭੈਣ, ਇਹਨੂੰ ਕਹਿੰਦਾ ਖਾਣਾ ਪੀਣਾ ਬਹੁਤ ਘਟਾਉਣਾ, ਬੰਦ ਬੰਦ ਕਰਾ ਦੇਣਾ ਇਹ ਤਾਂ ਸਾਰੇ, ਅੱਜ ਇਹ ਬੰਦ ਕਰ ਦੇਣਾ ਆਪਾਂ ਨੇ।
ਮੈਂ ਨਾਮ ਡਾਈਟ ਕਰਾਉਂਗੀ। ਖੀਰੇ ਮੰਗਾਉਣੇ ਨੇ, ਖੀਰੇ ਬਹੁਤ।
ਅੱਜ ਲੁਧਿਆਣੇ ਸ਼ਹਿਰ ਚ ਘੁੰਮਣਾ, ਇਹਦਾ ਖਾਣਾ ਪੀਣਾ ਬੰਦ ਅੱਜ ਤੇ।
ਕੁਛ ਨਹੀਂ ਖਾਣਾ।
ਅੱਜ ਬੁੱਧਵਾਰ ਆ।
ਅੱਜ ਲੁਧਿਆਣੇ ਸ਼ਹਿਰ ਚ।
ਇਹ ਜਾਸਮੀਨ, ਜਿਹੜਾ ਤੈਨੂੰ ਮੈਂ ਡੋਮੀਨੋਜ਼ ਦਾ ਪੀਜ਼ਾ ਲੈ ਕੇ ਆਈ ਸੀ ਤੇ
ਪੀਜ਼ਾ ਕਹੀਏ, ਪੀਜ਼ਾ
ਹਾਂਜੀ
ਕਿੰਨਾ ਸੋਹਣਾ ਪੀਸ ਤਾਂ ਨਾ।
ਕਹੀਏ ਬੱਦਾ ਅੱਜ ਫਿਰ ਇੱਕ
ਲੈ।
ਅੱਜ ਦਾ ਸੱਚੀ ਗੱਲ ਆ ਰਵਿੰਦਰ,
ਕਰਾ ਦਿਓ।
ਹਾਂਜੀ
ਚਾਚਾ ਜਿੰਨੀਆਂ ਮਰਜ਼ੀ ਗਾਲਾਂ ਕੱਢ ਲਵੇ, ਜੋ ਮਰਜ਼ੀ ਕਰ ਲਵੇ, ਅੱਜ ਤਾਂ ਮੈਂ ਡੋਮੀਨੋਜ਼ ਦਾ ਪੀਜ਼ਾ ਖਾ ਕੇ ਹੀ ਜਾਣਾ।
ਉਹ ਅੱਜ ਵਰਤ ਰਖਾ ਦੇਣਾ ਇਹਦਾ, ਅੱਜ ਤੇ ਬਾਅਦ ਬੰਦ ਹੈ। ਰੱਬਾ, ਡੋਮੀਨੋਜ਼ ਦੀ ਦੁਕਾਨ ਸਾਲੀ ਲੱਭੇ ਨਾ ਲੁਧਿਆਣੇ ਸ਼ਹਿਰ ਚ ਆ ਜਾ।
ਆ ਉਹ ਦੀਦੀ ਹੈਗੀ ਆ, ਭੈਣੇ ਦੱਸ ਦੇ
ਹੈਗੇ ਨੇ।
ਹੈਗੀ ਆ ਤਾਂ ਬਥੇਰੀਆਂ, ਲੱਭੇ ਹੀ ਨਾ।
ਡੋਮੀਨੋਜ਼
ਮੈਂ ਗੱਡੀ ਉਹਦੀ ਲਿਜਾਣੀ ਸਾਲੀ, ਤੇ ਚਾਬੀ ਮੈਨੂੰ ਫੜਾ ਦੀ।
ਮੰਗਾ ਲੈਣ, ਮੰਗਾ ਲੈਣ ਘਰੇ।
ਹੈਲੋ, ਮੈਂ ਲੋਕੇਸ਼ਨ ਲਾ ਲੈਣੀ ਡੋਮੀਨੋਜ਼ ਦੀ, ਹਰ ਇੱਕ ਚੌਂਕ ਪਰ ਲਾ ਦੀ ਕਰਨੀ, ਜਿੱਧਰ ਨੂੰ ਦੁਕਾਨ ਹੈ ਕਰਨੀ ਉਹ ਤੇ ਆਪੋਜ਼ਿਟ ਜਾਈ ਕਰਨਾ ਦੂਜੀ ਸਾਈਡ ਨੂੰ।
ਹਾਂਜੀ। ਠੀਕ ਹੈ ਜੀ, ਹਾਂਜੀ।
ਲੈ ਰਵਿੰਦਰ, ਕਿਆ
ਆ ਮੁੱਲਾਪੁਰੀ ਆ ਰੋਡ ਦੇ ਉੱਤੇ ਜਾਂ ਜਾਣਾ।
ਉਹ ਗੱਡੀ ਮੈਂ ਚਲਾਉ ਲੈ, ਭੈਣ ਵੀ ਗਾਹਾਂ ਚ
ਆ ਦੇਖ ਲੈ ਜਾਸਮੀਨ,
ਮੇਰੀ ਗੱਲ ਸੁਣੋ ਜੀ, ਮੈਨੂੰ
ਨਾਲੇ ਬੈਠੀ ਖਾਣੇ ਵਾਲੀ।
ਪਤਾ
ਕਹਿੰਦਾ
ਮੈਂ ਖਾਣਾ ਨਹੀਂ।
ਕਿੰਨੀ ਸਪੋਰਟ ਦਿੰਦਾ।
ਮੇਰੀ ਗੱਲ ਸੁਣੋ ਜੀ, ਮੈਂ ਕਿਸੇ ਮੈਂ ਚਾਬੀ ਉਹ ਚਾਚਾ ਜੀ ਨੂੰ ਫੜਾ ਦੇਣੀ।
ਮੈਨੂੰ ਨਹੀਂ ਪਤਾ, ਕਦੇ ਵੀ ਨਹੀਂ ਇਹਨੇ ਮੇਰੀ ਸਪੋਰਟ ਦਿੱਤੀ।
ਆਪਾਂ ਘਰ ਆਨਲਾਈਨ ਮੰਗਾ ਲੂੰਗੇ।
ਚਲੋ
ਬਸ ਗੱਲ ਖਤਮ।
ਤੁਸੀਂ ਪੀਜ਼ਾ ਖਾਣਾ ਹੈ, ਖਿਲਾ ਦੇਣਾ ਤੁਹਾਨੂੰ।
ਕਰ ਲਓ ਤਾਂ।
ਮੇਰੀ ਕੁੜੀ ਦੇਖ, ਮੇਰੀ ਜਦ ਵੀ ਕੋਈ ਗਲਤੀ ਹੋਏ ਤਾਂ ਵੀ ਸਪੋਰਟ ਦਿੰਦੀ ਹੈ।
ਦੇਖਿਆ, ਮੰਨਦੀ ਨਾ ਗਲਤੀ ਹੈ।
ਕਿਹੜੀ ਗਲਤੀ ਹੈ?
ਲੈ
ਉਹ ਗੱਲ ਕਰੀ ਆ ਮੈਂ।
ਆਪ ਹੀ ਆ, ਤੁਸੀਂ ਆਪ ਹੀ ਕਹਤਾ ਭਾਬੀ।
ਨਹੀਂ ਮਾਸੀ, ਇੱਥੇ ਤਾਂ ਤੁਸੀਂ ਹੁਣ ਆਪੇ ਫਸ ਗਏ।
ਕੋਈ ਮਾਰੀ ਜਾਂਦਾ ਦੇਖੀ।
ਤੁਸੀਂ ਆਪੇ ਕਿਹਾ ਜਦ ਵੀ ਮੇਰੀ ਕੋਈ ਗਲਤੀ ਹੁੰਦੀ ਆ ਮੇਰੀ ਸਪੋਰਟ ਕਰਦੀ ਹੈ ਕੁੜੀ ਮੇਰੀ।
ਉਹ ਮੈਂ ਕਿਹਾ ਵੀ ਤੂੰ ਮੇਰੀ ਸਹੀ ਗੱਲਾਂ 'ਚ ਵੀ ਨਹੀਂ ਕਰਦਾ।
ਚਾਹ ਤੂੰ ਉਹ ਉਹ ਵਿਚਾਰਾ ਉਹ ਕੁਛ ਨਹੀਂ ਕਹਿ ਸਕਦਾ, ਉਹਦਾ ਚਾਚਾ ਯਾਰਾਂ ਦੋਸਤਾਂ ਵਰਗਾ ਉਹਨੂੰ ਚਾਚਾ ਮਿਲਿਆ ਪਿਆ।
ਉਹ ਮੈਂ ਮੈਂ ਪਤਾ ਕਿਆ ਮੈਂ
ਉਹ ਚਾਚੇ ਚਾਚੇ ਨਾਲ ਉਹਨੇ ਹਰ ਟਾਈਮ ਗੱਲਬਾਤ ਕਰਨੀ, ਸੌ ਜਗ੍ਹਾ ਅਸੀਂ ਇਕੱਠੇ ਹੋਣਾ।
ਵਾਹ
ਰੀਤ ਕਿਆ ਵਜੇ ਨੇ ਇਕੱਠੀ
ਬਿਲਕੁਲ। ਬਹਿ ਜਾ ਪੁੱਤ, ਬਹਿ ਜਾ।
ਇਹ ਇੱਕ ਆ ਕੇ ਚੌਧਰ ਜੀ ਕਰੀ ਜਾਂਦੀ ਹੁੰਦੀ ਆ।
ਇਹ ਛੋਟੇ ਆ ਛੋਟੇ ਭੀਮ ਪਰ ਬਹਿ ਜਾ ਤੂੰ, ਆਹ ਤੇ ਛੋਟਾ ਭੀਮ ਹੈ ਇਹਦਾ।
ਇਹਦਾ ਮੋ ਇਹਦਾ
ਇਹਦਾ ਹੁਣ ਗਿਆ ਛੋਟੇ ਭੀਮ ਰਾਈ ਹੋਰੇ ਆ ਗਏ, ਬੜੇ ਭੀਮ ਰਾਈ ਉਹ ਆ ਗਏ ਹੁਣ ਤਾਂ ਇਹਦਾ ਗਿਆ
ਉਹਦੇ ਢਿੱਡ 'ਚ ਹੋਇਆ।
ਇਹਨਾਂ ਬੰਦ ਹੋ ਗਿਆ ਜੀ।
ਏ ਨਾ। ਆਉਂਦੇ ਤਾਂ ਹੈਗੇ ਹੁਣ ਜ- ਜਵਾਕ ਦੇਖਣੀ ਬੰਦ ਕਰ।
ਭੈਣੇ, ਦੋ ਤਾਂ ਸੁੱਚੇ ਹੀ ਪਏ ਨੇ ਗਲਾਸ।
ਹੁਣ ਤਾਂ ਜੀ ਜ਼ਿਆਦਾ ਚੱਲਦਾ ਮੋਟੂ ਪਤਲੂ ਜੀ।
ਕੋਈ ਗੱਲ ਨਹੀਂ।
ਹਾਂ, ਮੋਟੂ ਪਤਲੂ। ਹਾਂ ਪੁੱਤ,
ਪੀਣਾ ਫਿਰ ਰੱਖ ਲਾ,
ਉਹ ਪੀ ਲੈ ਆਪਣਾ ਪੀ ਲੈ।
ਆ ਆ ਆ ਗਲਾਸ ਇਹਦਾ ਹੀ ਆ, ਆ ਲੈ, ਆ ਲੈ ਲੈ ਤੂੰ, ਚੱਲ ਪੀ ਲਈ ਤੂੰ, ਹੋਰ ਕਿਆ ਚਾਹੀਦਾ?
ਰੱਖ ਦੋ ਦੀਦੀ, ਇਹਦਾ ਛੋਟਾ ਜਿਹਾ। ਬਹਿ ਜਾ।
ਚਲੋ
ਕਾਰਟੂਨ ਮੈਂ ਵੀ ਬਹੁਤ ਦੇਖੇ ਪਹਿਲਾਂ ਪਹਿਲਾਂ ਜੀ ਪੋਗੋ ਪਰ।
ਇੱਕ ਪਿਕਾਚੂ ਪਿਕਾਚੂ ਪਿਕਾਚੂ।
ਹਾਂਜੀ ਹਾਂ, ਪਿਕਾਚੂ ਹੁੰਦਾ ਤਾ
ਦੇਖਦੇ ਹੁੰਦੇ।
ਲੈ, ਮੈਂ ਨਹੀਂ ਦੇਖਦਾ।
ਪਹਿਲਾਂ ਦੇਖੇ ਜੀ ਬਹੁਤ।
ਸਾਡੇ ਤਾਂ ਸਾਲੇ ਆਪਣੇ ਕਾਰਟੂਨ ਬਣੇ ਪਏ ਤੇ
ਮੈਂ ਬਹੁਤ ਦੇਖੇ ਆ।
ਸਿਮਰਨ ਵੀ ਬਹੁਤ ਦੇਖਦਾ ਸੀ।
ਇੱਕ Tom and Jerry,
ਹਾਂ ਜੀ ਹਾਂ। ਹਾਂ
ਟੌਮ ਜੈਰੀ ਦਾ।
Mickey Mouse.
ਇਹ ਜਦ ਤਾਂ ਜਦ ਸਾਡਾ ਉਹ ਤਾਂ ਜੀ, ਜਦ ਤੱਕ ਤੇ ਐ ਤੂੰ ਤਮਾਪ ਮਾੜੇ ਮੋਟੇ ਦੇਖ
ਛਿੰਚੈਨ ਛਿੰਚੈਨ ਕਿੰਨਾ ਸੋਹਣਾ ਲੱਗਦਾ।
ਜਾਂ ਆਪਣੇ ਉਹ ਸਾ- ਆਪਣੇ ਤਾਂ ਚੱਲ ਮੈਂ ਤਾਂ ਤੇਰੇ ਤੇ ਵੀਹ ਸਾਲ ਬੜਾ ਹੋਣਾ, ਵੀਹ ਸਾਲ ਬੜਾ ਤੇ ਵੀਹ ਤਾਂ ਨਹੀਂ ਹੋਣਾ ਯਾਰ।
ਹਾਂਜੀ ਹਾਂ ਹਾਂ ਹਾਂ। ਨਹੀਂ, ਅ, ਮੇਰਾ ਛਿਆਨਵੇਂ ਦਾ ਜੀ ਬਰਥ।
ਕਿੰਨੀ ਉਮਰ ਹੈ ਤੇਰੀ? ਫਿਰ ਛਿਆਨਵੇਂ, ਮੇਰਾ ਤਿਰਾਸੀ ਦਾ, ਤਿਰਾਸੀ ਦਾ ਮੇਰਾ
ਪਿੰਦਰੇ ਤੇ ਵੀ ਦੋ ਸਾਲ ਛੋਟਾ ਹੈ।
ਤੇ ਤੁਸੀਂ
ਸਮਝ ਲਾ ਤੇ ਦਸ ਸਾਲ, ਤੇਰਾਂ ਤੇਰਾਂ ਸਾਲ ਬੜਾ ਮੈਂ ਮੈਂ ਤੇਰੇ ਤੇ। ਫਿਰ ਤੂੰ ਮੈਨੂੰ ਮੈਂ ਆਪਣੀ ਕੈਟਾਗਰੀ 'ਚ ਤੈਨੂੰ ਨਾ ਗਿਣਾ, ਮੈਂ ਤਾਂ ਬੁੜਿਆਂ 'ਚ ਆ ਗਿਆ।
ਲੈ ਦੱਸ
ਹਾਂ,
ਮੈਂ ਵੀ ਬੁੜੀਆਂ ਸੀ ਆ।
ਆਪਾਂ ਤਾਂ ਭੈਣ ਭਾਈ ਆਪਾਂ ਤਾਂ ਨਹੀਂ ਬੁੱਕੇ।
ਨਹੀਂ ਨਹੀਂ, ਬਸ ਬਸ।
ਨਹੀਂ ਨਹੀਂ, ਆ ਪੀ ਤੂੰ, ਆ ਗੱਲ ਹੀ ਕਰ, ਤੂੰ ਪੀ ਜਿਹੜਾ ਪੀਣਾ ਤਾਂ।
ਮੇਰੇ ਤੋਂ ਛੇ ਛੇ ਸਾਲ ਛੋਟਾ ਹੈ।
ਜੇ ਪਿੰਦਰ ਮੈਂ ਆਪਣਾ ਵੇਟ ਘਟਾ ਲਿਆ, ਮੈਂ ਲੰਬੀ ਲੱਗੂ ਲੱਗਦੀ, ਹਾਈਟ ਹੈਗੀ ਹੈ ਮੇਰੀ, ਇਹ ਭਾਰੀ ਕਰਕੇ ਹਾਈਟ ਨਹੀਂ ਲੱਗਦੀ ਹੈਗੀ।
ਠੀਕ ਆ। ਹਾਂ,
ਹਾਂਜੀ ਹਾਂ।
ਮੈਂ ਤਾਂ ਆਪ ਪਤਲੀ ਹੋਵਾਂ,
ਪਰ ਹੁਣ ਮੈਂ ਮੰਨ ਲਿਆ ਵੀ ਮੈਂ ਹੁਣ ਘਟਾਉਣਾ।
ਅੱਜ ਦੇਖਿਆ ਇਹਨੇ, ਦੇਖੀ ਪਤਾ ਕਿਆ ਇਹ ਕਹਿੰਦੀ ਵਿਚਾਰੀ ਮੈਂ ਪਤਲੀ ਹੋਣਾ।
ਲੰਬੀ ਹੋਵਾਂ।
ਅੱਜ ਦੇਖੀ ਡੋਮੀਨੋਜ਼ ਦਾ ਪੀਜ਼ਾ ਮੰਗਾਉਣਾ, ਇਹਨੇ ਖਾਣਾ ਹੀ ਨਹੀਂ ਆ, ਇਹਨਾਂ ਨੇ ਖਾਣਾ ਹੀ ਨਹੀਂ ਅੱਜ ਦੇਖੀ ਤੇ ਇਹਨੇ ਥ- ਤੁਹਾਨੂੰ ਦੇ ਦੇਣਾ ਸਾਰਿਆਂ ਨੂੰ ਵੀ ਤੁਸੀਂ ਖਾਓ।
ਖਾਣਾ ਅੱਜ ਤਾਂ, ਅੱਜ ਸਭ ਕੁਝ ਅਲਾਉਡ ਆ।
ਘਰੇ ਜਾ ਕੇ ਨਾ, ਜਿੱਦਣ ਮੈਂ ਚਲੀ ਗਈ ਕੱਲ ਨੂੰ, ਇਹਨੂੰ ਰੋਟੀ ਬਸ, ਸਿਰਫ ਇੱਕ ਰੋਟੀ।
ਬਸ ਫੇਰ ਬੰਦ, ਫੇਰ ਬੰਦ, ਪਰ ਅੱਜ ਸਭ ਕੁਝ ਅਲਾਉਡ ਆ।
ਹਾਂ ਅਰੇ
ਅੱਛਾ, ਅੱਜ ਮਤਲਬ ਡਾਈਟ ਸ਼ੁਰੂ ਕਰਨੀ ਕੱਲ ਤੇ ਜੀ।
ਹਾਂ,
ਹਾਂ, ਅੱਜ ਤੇ ਨਹੀਂ, ਅੱਜ ਤਾਂ ਡੋਮੀਨੋ
ਅੱਜ ਖੀਰੇ
ਪਤਾ ਉਹ ਇਹਦਾ ਤਾਂ
ਸਾਰੇ
ਖੀਰੇ ਲੈ ਕੇ ਜਾਵਾਂਗੇ, ਪਪੀਤਾ ਲੈ ਕੇ ਜਾਵਾਂਗੇ, ਐਪਲ ਲੈ ਕੇ ਜਾਵਾਂਗੇ।
ਨਹੀਂ ਭੈਣ, ਇਹਦਾ ਤਾਂ ਉਹ ਕੰਮ ਹੈ ਜੇ ਕੋਈ ਸ਼ਰਾਬੀ ਨੇ ਸ਼ਰਾਬ ਛੱਡਣੀ ਹੁੰਦੀ ਨਾ, ਉਹ ਕਹਿੰਦਾ ਅੱਜ ਮੈਂ ਪੇਟੀ ਦਾਰੂ ਦੀ ਪੀਣੀ ਹੈ, ਕੱਲ੍ਹ ਨੂੰ ਛੱਡ ਦੇਣੀ।
ਆ ਦਾਰੂ ਦੇ ਚਾਹ ਪੜਾ ਬੂਆ।
ਇਹ ਤਾਂ ਕੰਮ ਉਹ ਕੰਮ ਹੋ ਜਾਂਦਾ ਅੱਜ, ਜਿੱਦਾਂ ਉਹ ਕਹੇ ਕੋਈ ਕਹਿ ਨਹੀਂ ਦਿੰਦਾ ਵੀ ਯਾਰ ਛੱਡਤੀ, ਜੇ ਕੋਈ ਬਹੁਤਾ ਹੀ ਜ਼ੋਰ ਪਾਵੇ ਫੇਰ ਹੀ ਪੀ ਲਈ। ਅੱਜ ਭੂਆ ਜੀ ਉਹ ਕੰਮ ਕਰਨ ਲੱਗੇ ਵੇ ਆ ਵੀ ਅਹ ਨਹੀਂ, ਉਹ ਕਹਿੰਦਾ ਨਾਲ ਵਾਲਾ ਬੰਦਾ ਕਹਿੰਦਾ ਇਹ ਸ਼ੁਰੂ ਤੇ ਸੁਣਾਉਂਦਾ ਮੈਂ ਤੁਹਾਨੂੰ ਗੱਲ ਹੋ ਗਈ।
ਹਾਂ।
ਉਹ ਜਿੱਦਾਂ ਕੋਈ ਬੰਦਾ ਕਹਿ ਨਹੀਂ ਦਿੰਦਾ ਜੀ ਵੀ ਯਾਰ ਦਾਰੂ ਹੁਣ ਛੱਡਤੀ, ਵੀ ਯਾਰ ਜੇ ਕੋਈ ਬਹੁਤਾ ਹੀ ਜ਼ੋਰ ਪਾਵੇ ਨਾ ਫੇਰ ਪੀ ਲਈ। ਮੈਂ ਕਿਹਾ ਨਾਲ ਆਹ ਬੰਦਾ ਤੇਰੇ ਹਰ ਰੋਜ਼ ਹੀ ਹੁੰਦਾ ਯਾਰ, ਇਹ ਕਹਿੰਦਾ ਇਹ ਜ਼ੋਰ ਪਾਉਣੇ ਨੂੰ ਰੱਖਿਆ ਵਾ।
ਉਹ ਹੁਣ ਭੈਣ ਗਾ ਜ਼ੋਰ ਪਾਉਣ ਨੂੰ ਰੱਖੀ ਵੀ ਤੇਰੇ ਨਾਲ। ਅਜੇ ਤਾਂ ਉਹ ਕਹੀ ਜਾਂਦੀ ਹੈ ਵੀ ਰਹਿਣ ਦੇ ਪੀਜ਼ਾ ਖਾਣ ਨੂੰ, ਬਾਅਦ ਚ ਉਹਨੇ ਕਰਨਾ ਚੱਲ ਖਾ ਲੈ ਦੋ ਪੀਸ ਖਾਏ ਲੈ ਕਿਤੇ ਨਹੀਂ, ਉਹ ਜ਼ੋਰ ਪਾਉਣ ਨੂੰ ਆ ਤੇਰੇ ਨਾਲ ਆਉਣਾ।
ਹਾਂ ਜੀ ਹਾਂ।
ਚਲੋ ਹਾਸੀ ਮਜ਼ਾਕ ਆ ਜੀ, ਇਹ ਸਾਡਾ ਇੱਕੜੀ ਚੱਲੀ ਵਾਲਾ।
ਉਹ ਗੱਲ ਆ ਜੀ। ਹਾਂਜੀ।
ਤੇ ਹੁਣ ਬਾਪੂ ਜੀ ਸਾਡੇ ਗਏ ਵੇ ਆ, ਭੈਣ ਦੇ ਡੈਡੀ ਜੀ, ਉਹ ਕੱਪੜੇ ਚੇਂਜ ਕਰਨਗੇ।
ਕੱਪੜੇ ਚ।
ਅਸੀਂ ਟਾਈਮ ਤੋਂ ਪਹਿਲਾਂ ਹੀ ਪਹੁੰਚ ਗਏ, ਟਾਈਮ ਦੇ ਅਸੀਂ ਪਾਬੰਦ ਆ ਥੋੜ੍ਹੇ ਜਿਹੇ, ਤਾਂ ਕਰਕੇ। ਤੇ ਹੁਣ ਉਹਨਾਂ ਨਾਲ ਮੁਲਾਕਾਤ ਕਰਾਵਾਂਗੇ ਤੁਹਾਡੀ।
ਦਸ ਵੱਜ ਗਏ ਕਿ ਦਸ ਵਜੇ ਵਾਲਾ।